ਪੰਜਾਬ ਦੇ ਅੰਦਰ ਚੋਣ ਪ੍ਰਚਾਰ ਖਤਮ ਹੋ ਚੁੱਕਿਆ, 48 ਘੰਟਿਆਂ ਦਾ ਜਿਹੜਾ ਚੋਣ ਕੰਡਕਟ ਹੁੰਦਾ ਉਹ ਲੱਗ ਚੁੱਕਿਆ। ਕੱਲ 1 ਜੂਨ ਆ ਤੇ 1 ਜੂਨ ਨੂੰ ਵੋਟਾਂ ਪੈਣਗੀਆਂ ਅਤੇ ਜਿੰਨੇ ਵੀ ਲੀਡਰ ਨੇ ਜਾਂ ਜਿੰਨੇ ਵੀ ਉਮੀਦਵਾਰ ਨੇ, ਉਹਨਾਂ ਦੀਆਂ ਧੜਕਣਾਂ ਇਹਨਾਂ ਦਿਨਾਂ ਦੇ ਵਿੱਚ ਆ ਕੇ ਤੇਜ਼ ਹੋ ਜਾਂਦੀਆਂ ਨੇ, ਕਿਉਂਕਿ ਇਹ ਇੱਕ ਵੱਡਾ ਇਮਤਿਹਾਨ ਹੁੰਦਾਗਾ। ਇਸ ਦੇ ਉੱਤੇ ਪਤਾ ਲੱਗਣਾ ਹੁੰਦਾਗਾ ਕਿ ਕਿਸ ਲੀਡਰ ਦੇ ਉੱਤੇ ਕਿੰਨਾ ਜ਼ਿਆਦਾ ਲੋਕ ਭਰੋਸਾ ਕਰਦੇ ਨੇ। ਵੱਖ-ਵੱਖ ਪਾਰਟੀਆਂ ਨੇ ਆਪੋ ਆਪਣੇ ਢੰਗ ਦੇ ਨਾਲ ਪ੍ਰਚਾਰ ਕੀਤਾ, ਵੱਡੀ ਲੀਡਰਸ਼ਿਪ ਪਹੁੰਚੀ, ਪਰ ਇੱਥੇ ਖਾਸ ਫੈਕਟਰ ਇਹ ਨਜ਼ਰ ਆਏ ਕਿ BJP ਦੀ ਵੱਡੀ ਲੀਡਰਸ਼ਿਪ ਜਿਹੜੀ ਇਸ ਵਾਰ ਪੰਜਾਬ ਦੇ ਅੰਦਰ ਚੋਣ ਪ੍ਰਚਾਰ ਦੇ ਲਈ ਪਹੁੰਚੇ। ਕੱਲ ਯੋਗੀ ਅਦਿੱਤਿਆਨਾਥ ਵੀ ਪੰਜਾਬ ਆਉਂਦੇ ਨੇ, ਰਵਨੀਤ ਬਿੱਟੂ ਦੇ ਹੱਕ 'ਚ ਪ੍ਰਚਾਰ ਕਰਦੇ ਨੇ, ਵੱਡਾ ਇਕੱਠ ਉੱਥੇ ਹੁੰਦਾ। ਤਾਂ ਤਮਾਮ ਚੀਜ਼ਾਂ ਦੇ ਉੱਤੇ ਗੱਲਬਾਤ ਕਰਾਂਗੇ ਕਿ ਇਸ ਵਾਰ ਸਮੀਕਰਨ ਕੀ ਬਣਨਗੇ। ਰਾਜੂ ਜੀ, ਬਹੁਤ ਬਹੁਤ ਸਵਾਗਤ ਹੈ ਜੀ ਪਹਿਲਾਂ ਤਾਂ।
ਬਹੁਤ ਬਹੁਤ ਧੰਨਵਾਦ ਜੀ SMTV ਦੇ ਸਾਰੇ ਸਰੋਤਿਆਂ ਦਾ, ਉਹਨਾਂ ਦੇ ਨਾਲ ਰੂਬਰੂ ਕਰਵਾਉਣ ਦਾ ਤੁਹਾਡਾ ਵੀ ਧੰਨਵਾਦ।
ਜੀ। ਰਾਜੂ ਜੀ, ਮੈਂ ਜਿਸ ਤਰੀਕੇ ਦੇ ਨਾਲ ਗੱਲ ਕੀਤੀ ਕਿ ਐਤਕੀ ਜਿਹੜਾ ਪ੍ਰਚਾਰ ਕੁਝ ਵੱਖਰਾ ਸੀ, ਕਿਉਂਕਿ ਵੱਡੀਆਂ ਲੀਡਰਸ਼ਿਪਾਂ ਇਸ ਵਕਤ ਪੰਜਾਬ 'ਚ ਆਈਆਂ ਹੋਈਆਂ ਸੀ, ਚਾਹੇ ਉਹ ਕਾਂਗਰਸ ਦੀ ਪਾਰਟੀ ਦੀਆਂ ਹੋਣ ਜਾਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੋਵੇ ਜਾਂ ਫਿਰ BJP ਦੀ ਆਪਾਂ ਗੱਲ ਕੀਤੀ ਜਾਵੇ, ਵੱਡੇ ਚਿਹਰੇ, ਨਾਮੀ ਚਿਹਰੇ ਜਿਹੜੇ ਪੰਜਾਬ ਪਹੁੰਚੇ, ਯੋਗੀ ਅਦਿੱਤਿਆਨਾਥ ਵੀ ਆਏ ਸੀਗੇ, ਇਹਦੇ ਸਮੀਕਰਨ ਕੀ ਬਦਲਣਗੇ?
ਦੇਖੋ, ਸਭ ਤੋਂ ਪਹਿਲੀ ਗੱਲ ਹੈ ਵੀ ਜਿਹੜੇ ਵੱਡੇ ਚਿਹਰੇ ਇਸ ਕਰਕੇ ਆਏ ਕਿਉਂਕਿ ਪੰਜਾਬ ਦੀ ਜਿਹੜੀ ਚੋਣ ਹੈਗੀ ਹੈ ਹਿਮਾਚਲ ਦੇ ਨਾਲ ਇਹਦੀ, ਇਹ ਆਖਰੀ ਪੜਾਅ ਦੀ ਹੈ। ਬਾਕੀ ਦੇ ਪੂਰੇ ਭਾਰਤ ਦੇ ਵਿੱਚੋਂ ਜਿਹੜੇ ਚੋਣਾਂ ਦੇ ਨਾਲ ਦੇ ਰੁਝੇਵੇਂ ਆ ਉਹਨਾਂ ਤੋਂ ਵਿਹਲੇ ਹੋ ਗਏ ਨੇ ਸਾਰੇ, ਇਸ ਕਰਕੇ ਪੰਜਾਬ ਚ ਆਏ ਨੇ, ਚਾਹੇ ਉਹ ਆਪਣਾ BJP ਦੇ ਹੋਵੇ ਜਿਹਦੇ ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ, ਨੰਬਰ 2 ਗ੍ਰਹਿ ਮੰਤਰੀ BJP ਚ ਜਿਹੜੇ ਰੁਤਬਾ ਰੱਖਦੇ ਨੇ ਅਮਿਤ ਸ਼ਾਹ ਜਿਹੜੇ ਹੈਗੇ ਨੇ, ਔਰ ਯੂਪੀ ਦੇ ਜਿਹੜੇ ਮੁੱਖ ਮੰਤਰੀ ਨੇ ਆਪਣੇ ਯੋਗੀ ਅਦਿੱਤਿਆਨਾਥ ਹੈ, ਚਾਹੇ ਉਹ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਲੁਧਿਆਣਾ ਦੇ ਵਿੱਚ ਜਿਹੜੇ ਵਪਾਰੀ ਕਾਰੋਬਾਰੀ ਆ ਉਹਨਾਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ, ਔਰ ਚਾਹੇ ਉਹ ਰੱਖਿਆ ਮੰਤਰੀ ਰਾਜਨਾਥ ਸਿੰਘ।
ਹੂੰ
ਉਸੇ ਤਰੀਕੇ ਨਾਲ ਜਿਹੜੇ ਸਿਖਰ ਦੇ ਜਿਹੜੇ ਨੇਤਾ ਹੈਗੇ ਨੇ ਕਾਂਗਰਸ ਦੇ ਰਾਹੁਲ ਗਾਂਧੀ ਜਿਹੜੇ ਹੈਗੇ ਨੇ, ਔਰ ਜਿਵੇਂ ਉਹਨਾਂ ਦੇ ਨਾਲ ਪ੍ਰਿਯੰਕਾ ਗਾਂਧੀ ਜਿਹੜੇ ਉਹ ਪੰਜਾਬ ਦੇ ਵਿੱਚ ਆਏ ਨੇ ਰੈਲੀਆਂ ਤੇ।
ਹੂੰ
ਰਾਹੁਲ ਨੇ ਇੱਕ ਤੋਂ ਵੱਧ ਵਾਰੀ, ਉਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਦੋ ਵਾਰੀ ਆਏ। ਤਾਂ ਕੁਦਰਤੀ ਤੌਰ ਤੇ ਇਹ ਜਿਹੜਾ ਸਿਲਸਿਲਾ ਹੈ 22, 23, 23 ਤੇ 24 ਮਈ ਤੋਂ ਸ਼ੁਰੂ ਹੋਇਆ, ਜਦੋਂ ਪ੍ਰਧਾਨ ਮੰਤਰੀ ਨੇ ਤਿੰਨ ਜਿਹੜੀਆਂ ਰੈਲੀਆਂ ਹੈਗੀਆਂ ਉਹ ਸੰਬੋਧਨ ਕੀਤਾ ਹੈਗਾ, ਔਰ ਉਹਦੇ ਚ ਉਹਨਾਂ ਨੇ ਚਾਹੇ ਉਹ ਤਿੰਨ ਥਾਵਾਂ ਤੇ ਸੀ, ਲੇਕਿਨ ਉਹਨਾਂ ਨੇ ਜਿਹੜੇ ਪੰਜਾਬ ਦੇ ਤਿੰਨ ਮੁੱਖ ਖਿੱਤੇ ਨੇ ਮਾਝਾ, ਮਾਲਵਾ, ਦੁਆਬਾ, ਉਹਨਾਂ ਨੂੰ ਉਹਨਾਂ ਨੇ ਸੰਬੋਧਨ ਕੀਤਾ, ਉਹਨਾਂ ਤੱਕ ਵੀ ਉਹਨਾਂ ਦੇ ਵੋਟਰਾਂ ਤੱਕ ਵੀ ਆਪਣੀ ਗੱਲ ਪਹੁੰਚਾਈ ਉਹਨਾਂ ਨੇ।
ਜੀ
ਤੇ ਉਹ ਉਹਨਾਂ ਨੇ ਉੱਥੇ ਹੀ ਉਹਨਾਂ ਮੰਚ ਤੇ ਮਤਲਬ ਵੀ ਮਾਲਵੇ ਖੇਤਰ ਦੇ ਜਿੰਨੀਆਂ ਉਹਨਾਂ ਦੀਆਂ ਸੀਟਾਂ ਹੈਗੀਆਂ ਪਹਿਲੇ ਦੌਰ ਦੀਆਂ 5, ਫਿਰ ਦੂਜੇ ਚ ਮਾਝੇ ਦੇ ਵਿੱਚ ਉਹਨਾਂ ਨੇ 4 ਤੇ 4 ਦੁਆਬੇ ਦੀਆਂ ਸੀਟਾਂ ਜਿਹੜੀਆਂ ਹੈ 13 ਸੀਟਾਂ। ਫਿਰ ਉਹਨਾਂ ਨੇ ਵਿਸ਼ੇਸ਼ ਤੌਰ ਤੇ ਆਖਰੀ ਜਨਸਭਾ ਜਿਹੜੀ ਹੈਗੀ ਉਹ ਹੁਸ਼ਿਆਰਪੁਰ ਕੀਤੀ, ਕਿਉਂਕਿ ਹੁਸ਼ਿਆਰਪੁਰ ਉਹਨਾਂ ਦੀ ਰਵਾਇਤੀ ਸੀਟ ਹੈ BJP ਦੀ, ਔਰ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗਠਬੰਧਨ ਜਿਹੜਾ ਹੈਗਾ, ਗੱਠਜੋੜ ਨਾ ਹੋਣ ਦੀ ਸੂਰਤ ਦੇ ਵਿੱਚ ਉਹਨਾਂ ਦੇ ਲਈ ਇੱਕ ਵਕਾਰ ਦਾ ਸਵਾਲ ਜਿਹੜਾ ਪੈਦਾ ਹੋ ਗਿਆ ਕਿ ਇਸ ਸੀਟ ਨੂੰ ਜਿੱਤਣਾ ਹੀ ਜਿੱਤਣਾ ਹੈ। ਇਸ ਕਰਕੇ ਉੱਥੇ ਉਹਨਾਂ ਨੇ ਫੋਕਸ ਜਿਹੜਾ ਕੀਤਾ ਹੈਗਾ। ਤਾਂ ਦੂਸਰੇ ਪਾਸੇ ਰਾਹੁਲ ਗਾਂਧੀ ਔਰ ਪ੍ਰਿਯੰਕਾ ਗਾਂਧੀ, ਤਾਂ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਜਿਹੜੇ ਹੈਗੇ ਨੇ, ਪ੍ਰਿਯੰਕਾ ਗਾਂਧੀ ਦਾ ਤਾਂ ਇੰਨਾ ਨਹੀਂ ਹੈਗਾ ਨਾ, ਲੇਕਿਨ ਰਾਹੁਲ ਗਾਂਧੀ ਦਾ ਇੱਕ ਆਧਾਰ ਹੈ।
ਜੀ। ਹੂੰ
ਜੇ ਮੈਂ ਤੁਹਾਨੂੰ ਇੱਕ ਨਵੀਂ ਗੱਲ ਜਿਹੜੀ ਸੋਚ ਕੇ ਦੱਸਾਂ ਕਿ ਜਿਹੜੀ ਰਾਹੁਲ ਗਾਂਧੀ ਦੀ ਜਿਹੜੀ ਪਪੂਲੈਰਿਟੀ ਹੈਗੀ ਹੈ, ਰੇਟਿੰਗ ਉਹਦੀ ਜਿਹੜੀ ਹੈਗੀ ਹੈ ਪੰਜਾਬ ਦੇ ਵਿੱਚ, ਉਹ ਜ਼ਿਆਦਾ ਹੈਗੀ ਮੋਦੀ ਜੀ ਦੇ ਨਾਲੋਂ, ਠੀਕ ਹੈ ਜੀ।
ਜੀ।
ਔਰ ਦੂਜੇ ਪਾਸੇ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਦੇ ਨਾਲ ਜਿਹੜੇ ਪਿਛਲੇ ਨਤੀਜਿਆਂ ਦੀ ਆਪਾਂ ਜੇ ਪਿੱਠ ਭੂਮੀ 'ਚ ਦੇਖੀਏ ਤਾਂ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਹੀ ਜਦੋਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਵਿਸ਼ੇਸ਼ ਕਰ, ਉਦੋਂ ਕਾਂਗਰਸ ਨੂੰ ਜਿਹੜਾ ਹੈਗਾ ਉਹ ਤਰਜੀਹ ਜਿਹੜੀ ਹੈਗੀ ਉਹ ਦਿੱਤੀ, ਜਿਵੇਂ 2019 ਦੇ ਵਿੱਚ ਸੀਗਾ, ਲੇਕਿਨ ਉਸ ਵੇਲੇ ਇਹ ਦੋਨੋਂ ਪਾਰਟੀਆਂ BJP Akali Dal ਜਿਹੜੇ ਉਹ ਇਕੱਠੇ ਸੀ।
ਹੂੰ
ਸੋ ਐਤਕੀ ਇਹ ਦੋਨੋਂ ਇਕੱਠੇ ਨਹੀਂ ਔਰ ਪੰਜਾਬ ਦੇ ਵਿੱਚ ਅਕਾਲੀ ਦਲ ਕੋਲੇ ਕੋਈ ਚਿਹਰਾ ਨਹੀਂ ਹੈ ਸਿਵਾਏ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੀ ਧਰਮ ਪਤਨੀ ਜਾਂ ਬਿਕਰਮ ਮਜੀਠੀਆ, ਹੋਰ ਕੋਈ ਨੇਤਾ ਨਹੀਂ ਹੈ। ਔਰ ਇਹ ਪਹਿਲੀ ਚੋਣ ਹੈਗੀ ਜਿਹੜੀ ਅਕਾਲੀ ਦਲ ਆਪਣੇ ਜਿਹੜੇ ਸਭ ਤੋਂ ਜਿਹਨੂੰ ਅਸੀਂ ਕਹਿੰਦੇ ਕਿ ਟਾਲੈਸਟ ਲੀਡਰ ਸੀ ਉਹਨਾਂ ਦੇ ਪ੍ਰਕਾਸ਼ ਸਿੰਘ ਬਾਦਲ, ਜਿਹੜੇ ਇਸ ਦੁਨੀਆ 'ਚ ਨਹੀਂ ਰਹੇਗੇ, ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਇਹ ਅਕਾਲੀ ਦਲ ਚੋਣ ਲੜ ਰਿਹਾ।
ਜੀ।
ਇਸ ਕਰਕੇ ਅਕਾਲੀ ਦਲ ਦੀ ਚੁਣੌਤੀ ਜਿਹੜੀ ਹੈਗੀ ਆ ਹੋਰ ਵੀ ਵੱਡੀ ਹੈ। ਇੱਕ ਤਾਂ ਉਹ ਨਿਖੜ ਗਿਆ ਉਹਦੇ ਨਾਲੋਂ, ਸਾਂਝੀ ਤਾਕਤ ਨਹੀਂ ਰਹੀ BJP ਨਾ, BJP ਦੇ ਨਾਲ ਉਹਨਾਂ ਦੀ, ਲੇਕਿਨ BJP ਕੋਲ ਤਾਂ ਫਿਰ ਵੀ ਨਰਿੰਦਰ ਮੋਦੀ ਹੈ, ਵੱਡੇ ਨੇਤਾ, ਅਕਾਲੀ ਦਲ ਕੋਲ ਨਹੀਂ।
ਹੂੰ ਜੀ।
ਤੇ ਇਸ ਕਰਕੇ ਅਕਾਲੀ ਦਲ ਜਿਹੜਾ ਹੈਗਾ ਉਹਦੇ ਲਈ ਵੱਡੀ ਚੁਣੌਤੀ ਹੈਗੀ ਹੈ ਇਸ ਚੋਣਾਂ ਦੇ ਵਿੱਚ। ਉਹ ਕਿਸ ਤਰੀਕੇ ਦਾ, ਮੈਨੂੰ ਨਹੀਂ ਲੱਗਦਾ ਹੈਗਾ ਕਿ ਅਕਾਲੀ ਦਲ ਜਿਹੜਾ ਬਹੁਤ ਜ਼ਿਆਦਾ, ਹਾਂ ਅਕਾਲੀ ਦਲ ਦਾ ਸ਼ੇਅਰ ਜਿਹੜਾ ਹੈਗਾ ਉਹ ਪਹਿਲਾਂ ਨਾਲੋਂ ਵਧੂਗਾ, ਘੱਟੋ ਘੱਟ ਉਹ ਆਪਣੀ ਸਿਆਸੀ ਜ਼ਮੀਨ ਜਿਹੜੀ ਹੈ ਉਹ ਬਚਾਉਣ ਲਈ ਉਹ ਜਿਹੜਾ ਹੈਗਾ ਉਹ ਕਾਮਯਾਬ ਰਹਿਣਗੇ।
ਹੂੰ
ਲੇਕਿਨ ਜਿੱਥੋਂ ਤੱਕ ਸੀਟਾਂ ਦਾ ਸਵਾਲ ਹੈਗਾ ਤੇ ਕੋਈ ਇਹੋ ਜਿਹੀ ਵੱਡੀ ਮੈਨੂੰ ਨਹੀਂ ਲੱਗਦਾ ਸਿਵਾਏ ਖਡੂਰ ਸਾਹਿਬ ਔਰ ਬਠਿੰਡਾ ਜਿਹੜੀ ਸੀਟ ਹੈਗੀ ਹੈ, ਇੱਥੇ ਅਕਾਲੀ ਦਲ ਜਿਹੜਾ ਹੈਗਾ ਉਹ ਬਿਹਤਰ ਕਰ ਸਕਣ ਦੀ ਸੰਭਾਵਨਾ।
ਹੂੰ ਅਰਵਿੰਦ ਕੇਜਰੀਵਾਲ ਵੀ ਪੰਜਾਬ ਆਏ ਸੀ ਜੀ, ਮੈਂ ਸਵਾਲ ਲੈਣਾ ਚਾਹਾਂ।
ਕੇਜਰੀਵਾਲ ਦਾ ਨਹੀਂ, ਕੇਜਰੀਵਾਲ ਜਿਹੜਾ ਨਾ ਦੇਖੋ ਉਹਨਾਂ ਨੇ ਰੋਡ ਸ਼ੋਅ ਕੀਤਾ ਜਦੋਂ ਦੇ ਐਕਚੁਅਲੀ ਜਿਹੜੀ 28 ਮਹੀਨੇ 'ਚ ਇਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈਗੀ ਨਾ ਆਮ ਆਦਮੀ ਪਾਰਟੀ ਦੀ, ਉਹਦੇ 'ਚ ਜਿਸ ਕਿਸਮ ਦਾ ਇੱਕ ਵਿਰੋਧੀ ਵੀ ਇਹਨਾਂ ਤੇ ਲਾਉਂਦੇ ਰਹੇ ਨੇ, ਦੋਸ਼ ਲਾਉਂਦੇ ਰਹੇ ਨੇ, ਕੁਝ ਇਹਨਾਂ ਦੀ ਕਾਰਗੁਜ਼ਾਰੀ 'ਚ ਵੀ ਇਹਨਾਂ ਨੇ ਇਹੋ ਜਿਹੇ ਸੰਕੇਤ ਦਿੱਤੇ ਨੇ ਕਿ ਜਿਹੜਾ ਦਿੱਲੀ ਹੈਗਾ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਕਿਹੜੀ ਹੈਗੀ ਉਹਦੇ 'ਚ, ਅਰਵਿੰਦ ਕੇਜਰੀਵਾਲ ਜਾਂ ਦੂਜੇ ਹੈਗੇ ਰਾਘਵ ਚੱਢਾ ਵਰਗੇ ਬੰਦੇ ਹੈਗੇ, ਬਾਕੀ ਤਾਂ ਜੇਲ੍ਹ ਦੇ ਅੰਦਰ ਹੀ ਹੈਗੇ ਵਿਚਾਰੇ।
ਹੂੰ ਹੂੰ ਹੂੰ
ਤਾਂ ਉਹ ਉਹਨਾਂ ਦਾ ਜਿਹੜਾ ਦਖਲ ਜਿਹੜਾ ਹੈਗਾ ਉਹਨੂੰ ਕੋਈ ਬਹੁਤ ਵਧੀਆ ਜਿਹੜਾ ਇੱਥੇ ਨਹੀਂ ਸਮਝਿਆ ਗਿਆ।
ਹੂੰ
ਔਰ ਉਸ ਤੋਂ ਬਾਅਦ ਜਿਹੜਾ ਇਹ ਸ਼ਰਾਬ ਜਿਹੜਾ ਕਥਿਤ ਸ਼ਰਾਬ ਘੁਟਾਲਾ, ਉਹਦੇ ਵਿੱਚ ਜਿਹੜਾ ਉਹਨਾਂ ਦੀ ਨਜ਼ਰਬੰਦੀ ਹੈਗੀ ਹੈ ਕਾਫੀ ਅਰਸੇ ਦੀ ਜਿਹੜੀ ਉਹ ਜਿਹੜਾ ਚੱਲਦਾ ਪਿਆ ਸੀ ਉਹਨਾਂ ਦਾ ਇੱਕ ਰੱਸਾਕਸ਼ੀ ਚੱਲੀ ਜਾਂਦੀ ਸੀ, ਤਾਂ ਉਹ ਜੇਲ੍ਹ ਦੇ ਵਿੱਚ ਹੈਗੇ ਨੇ।
ਜੀ
ਤੇ ਉਹਦੇ ਚੱਲਦੇ ਕੋਈ ਮੈਨੂੰ ਨਹੀਂ ਲੱਗਦਾ ਕਿ ਅਰਵਿੰਦ ਕੇਜਰੀਵਾਲ ਇਸ ਵੇਲੇ ਪੰਜਾਬ ਬਿਲਕੁਲ ਕੋਈ ਫੈਕਟਰ ਨਹੀਂ। ਮੈਂ ਇਸ ਕਰਕੇ ਕਹਿ ਰਿਹਾ ਕਿ ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ ਉਦੋਂ ਪੰਜਾਬ ਦੇ ਵਿੱਚ ਕੋਈ ਰੌਲਾ ਰੱਪਾ ਨਹੀਂ, ਲੋਕ ਮਸਤ ਸੀ, ਬੇਖਬਰ ਸੀ ਪੰਜਾਬ ਉਸ ਵੇਲੇ। ਹਾਂ, ਇਹਨਾਂ ਦੀ ਪਾਰਟੀ ਦੇ ਨੇਤਾ ਉਹ ਜਾ ਕੇ ਉਹਨਾਂ ਨੇ ਦਿੱਲੀ ਜਾ ਕੇ ਪ੍ਰਦਰਸ਼ਨ ਕੀਤੇ, ਇਹਨਾਂ ਦੇ ਮੰਤਰੀਆਂ ਨੇ, ਇਹਨਾਂ ਦੇ MLA ਨੇ, ਉੱਥੇ ਲੋਕ।
ਰਾਘਵ ਚੱਢਾ ਵੀ ਆਉਂਦੇ ਨੇ, ਰਾਘਵ ਚੱਢਾ ਵੀ ਆਉਂਦੇ ਨੇ, ਕੀ ਉਹਨਾਂ ਦਾ ਵੀ ਫੈਕਟਰ ਨਹੀਂ ਪਵੇਗਾ? ਕੋਈ ਵੀ ਫੈਕਟਰ ਨਜ਼ਰ ਨਹੀਂ ਆਵੇਗਾ?
ਰਾਘਵ ਚੱਢਾ ਕੋਈ ਮਾਸ ਲੀਡਰ ਨਹੀਂ ਹੈਗੇ ਨੇ ਰਾਜਦੀਪ ਜੀ, ਉਹ ਕੋਈ ਲੋਕਾਂ ਦੇ ਨੇਤਾ ਨਹੀਂ ਹੈਗੇ ਗੇ। ਉਹ ਤਾਂ ਇਹ ਜਿਹੜੀ ਨਵੀਂ ਪੌਦ ਹੈ, ਨਵੀਂ ਪਨੀਰੀ ਹੈ ਜਿਹੜੀ ਉੱਤੋਂ ਆਉਂਦੀ ਹੈਗੀ ਹੈ, ਉਹ ਕੋਈ ਥੱਲਿਓਂ ਕੋਈ ਉਹਨਾਂ ਨੇ ਕੋਈ ਉਹਨਾਂ ਨੇ ਸੜਕਾਂ ਨਹੀਂ ਨਾਪੀਆਂ ਹੈਗੀਆਂ, ਉਹਨਾਂ ਨੇ ਕੋਈ ਜ਼ਮੀਨ ਦੇ ਉੱਤੇ ਕੋਈ ਸਿਆਸੀ ਘੋਲ ਨਹੀਂ ਲੜਿਆ ਹੋਇਆ ਹੈਗਾ। ਉਹਨਾਂ ਵਾਸਤੇ ਤਾਂ ਇੱਕ ਪਲੇਟ 'ਚ
ਕਿਉਂਕਿ ਰਾਜੂ ਜੀ ਸਵਾਲ ਉੱਠ ਰਹੇ ਸੀਗੇ ਨਾ, ਕਿਹਾ ਜਾ ਰਿਹਾ ਸੀ ਕਿ ਰਾਘਵ ਚੱਢਾ ਹੁਣ ਕਿਉਂ ਨਹੀਂ ਨਜ਼ਰ ਆ ਰਹੇ, ਰਾਘਵ ਚੱਢਾ ਕਿੱਥੇ ਨੇ? ਜਦੋਂ ਅਰਵਿੰਦ ਕੇਜਰੀਵਾਲ ਜੇਲ੍ਹ ਜਾਂਦੇ ਨੇ ਤਾਂ ਉਦੋਂ ਇੱਕ ਸਵਾਲ ਉੱਠਦਾ ਕਿ ਸ਼ਾਇਦ ਰਾਘਵ ਚੱਢਾ ਵੀ ਜਿਹੜੇ ਆਮ ਆਦਮੀ ਪਾਰਟੀ ਨੂੰ ਛੱਡ ਕੇ BJP 'ਚ ਸ਼ਾਮਲ ਹੋ ਸਕਦੇ ਨੇ। ਰਾਘਵ ਚੱਢਾ ਕਿੰਨਾ ਸਮਾਂ ਦੂਰੀ ਬਣਾ ਕੇ ਰੱਖਦੇ ਨੇ ਚੋਣਤਾ ਤੋਂ, ਉਸ ਤੋਂ ਬਾਅਦ ਅਚਾਨਕ ਉਹ ਪੰਜਾਬ ਦੇ ਵਿੱਚ ਆ ਕੇ ਰੈਲੀ ਕਰਦੇ ਨੇ, ਪ੍ਰਚਾਰ ਕਰਦੇ ਨੇ।
ਮੈਂ ਉਹੀ ਕਹਿ ਰਿਹਾ ਤੁਹਾਨੂੰ ਕਿ ਇਸ ਕਰਕੇ ਇਹ ਗੱਲ ਤਾਂ ਸਿੱਧ ਹੋ ਗਈ ਨਾ ਕਿ ਉਦੋਂ ਪਹਿਲਾਂ ਜਿਹੜਾ ਇਹ ਪ੍ਰਚਾਰ ਸੀ ਜੀ ਉਹ BJP ਦੇ ਵੱਲ ਉੱਥੇ ਭੱਜੇ ਹੋਏ ਨੇ ਜੀ, ਇਹ ਹੈ ਉਹ ਹੈ, ਉਹ ਗੱਲਾਂ ਤਾਂ ਗਲਤ ਸਾਬਤ ਹੋ ਗਈਆਂ ਨਾ। ਉਹ ਆ ਗਏ ਨਾ ਪੰਜਾਬ ਦੇ ਵਿੱਚ ਔਰ ਇੱਥੇ ਪਾਰਟੀ 'ਚ ਉਹਨਾਂ ਨੇ ਪ੍ਰਚਾਰ ਵੀ ਕੀਤਾ।
ਜੀ
ਠੀਕ ਹੈ, ਮੈਂ ਗੱਲ ਕਹਿ ਰਿਹਾ ਹੈਗਾ ਕਿ ਬਈ ਰਾਘਵ ਚੱਢਾ ਕਦੀ ਵੀ ਇਹੋ ਜਿਹੇ ਨੇਤਾ, ਅਰਵਿੰਦ ਕੇਜਰੀਵਾਲ ਜਿਹੜੇ ਹੈਗੇ ਆ ਉਹਨਾਂ ਨੇ, ਜੇ ਆਪਾਂ ਇਤਿਹਾਸ ਦੇਖੋ ਤੁਸੀਂ, ਅਰਵਿੰਦ ਕੇਜਰੀਵਾਲ ਨੇ ਤਾਂ ਆਪਣੇ ਬਰਾਬਰ ਦਾ ਕੋਈ ਨੇਤਾ ਉੱਠਣ ਹੀ ਨਹੀਂ ਦਿੱਤਾ। ਉਹ ਇਸ ਕਰਕੇ ਨਹੀਂ ਉੱਠਣ ਦਿੱਤਾ ਹੈਗਾ ਕਿ ਵੀ ਉਹਨਾਂ ਨੂੰ ਕੋਈ ਚੁਣੌਤੀ ਨਾ ਦੇ ਸਕੇ। ਤਾਂ ਇਹਨਾਂ ਨੇ ਆਪਣੇ ਨਾਲ ਜਿਹੜੇ ਜਿਹੜੇ ਇਹਨਾਂ ਦੇ ਚਾਪਲੂਸ ਹੈਗੇ ਆ, ਜਿਨ੍ਹਾਂ ਨੂੰ ਇਸ ਕਰਕੇ ਨਹੀਂ ਪਾਰਟੀ ਚ ਅਹੁਦੇ ਮਿਲੇ ਕਿ ਵੀ ਉਹ ਡਿਜ਼ਰਵ ਕਰਦੇ ਆ, ਉਹ ਉਸ ਲਾਇਕ ਹੈਗੇ ਨੇ, ਬਸ ਇਸ ਕਰਕੇ ਹੈ ਕਿ ਵੀ ਉਹ ਅਰਵਿੰਦ ਕੇਜਰੀਵਾਲ ਦੇ ਚਹੇਤੇ ਨੇ। ਉਹੀ ਕੰਮ ਇੱਥੇ ਪੰਜਾਬ ਦੇ ਵਿੱਚ ਹੋ ਰਿਹਾ। ਹੁਣ ਤੁਸੀਂ ਮੈਨੂੰ ਦੱਸੋ, ਸਿਵਾਏ ਭਗਵੰਤ ਮਾਨ ਜੀ ਦੇ 28 ਮਹੀਨੇ ਹੋ ਗਏ, ਕੋਈ ਨੇਤਾ ਹੈ, ਕੋਈ ਦੂਜਾ ਨੰਬਰ ਹੈਗਾ ਜਿਹਦੇ ਬੰਦਾ ਆਵੇ ਤੇ 1000 ਬੰਦਿਆਂ ਦਾ ਇਕੱਠ ਹੋ ਜਾਵੇ? ਹੈ ਕੋਈ ਬੰਦਾ? ਇਹ ਨਹੀਂ ਉੱਭਰਨ ਦਿੰਦੇ ਹੈਗੇ ਔਰ ਉਹਦਾ ਖਮਿਆਜ਼ਾ ਜਿਹੜੇ ਇਹ ਭੁਗਤ ਰਹੇ ਹੈਗੇ ਨੇ। ਤੇ ਹੁਣ ਇਹ ਆਏ ਨੇ। ਹੁਣ ਸਭ ਤੋਂ ਵੱਡੀ ਗੱਲ ਮੈਂ ਹੋਰ ਦੱਸਾਂ, ਮੈਨੂੰ ਰਾਘਵ ਚੱਢਾ ਤਾਂ ਚਲੋ ਠੀਕ ਆ, ਮੰਨ ਲਿਆ ਵੀ ਜੀ ਉਹ ਪੰਜਾਬ 'ਚ ਨਹੀਂ, ਉਹ ਪੂਰਾ ਲੰਘਾ ਉਹਨਾਂ ਨੇ ਸਾਰੇ ਦਾ ਸਾਰਾ ਜਿਹੜਾ ਹੈਗਾ, ਜਦਕਿ ਉਹਨਾਂ ਦੀ ਜ਼ਰੂਰਤ ਸੀ, ਉਹਨਾਂ ਦੇ ਵੱਡੇ ਨੇਤਾ ਦੀ ਜੇ ਉਹ ਜੇਲ੍ਹ 'ਚ ਬੈਠੇ ਨੇ, ਉਹਨਾਂ ਨੂੰ ਇੱਥੇ ਹੋਣਾ। ਚਲੋ ਪ੍ਰਸਥਿਤੀਆਂ ਕੁਛ ਵੀ ਰਹੀਆਂ,
ਕਿਉਂਕਿ ਉਹ ਪੰਜਾਬ ਤੋਂ MP ਵੀ ਨੇ ਨਾ, ਰਾਜ ਸਭਾ ਦੇ ਵਿੱਚ ਪੰਜਾਬ ਤੋਂ MP ਭੇਜੇ ਗਏ ਨੇ।
ਉਸੇ ਤੇ ਆ ਰਿਹਾ ਮੈਂ, ਉਸੇ ਤੇ ਰਾਜਦੀਪ ਜੀ ਆ ਰਿਹਾ ਕਿ ਬਤੌਰ ਰਾਜ ਸਭਾ ਦੇ ਮੈਂਬਰ ਹੋਣ ਦੇ ਜਿਹੜੇ ਬਾਕੀ ਦੇ ਰਾਜ ਸਭਾ ਦੇ ਮੈਂਬਰ ਉਹ ਕਿੱਥੇ ਦਿਸੇ?
ਹੂੰ ਹੂੰ
ਜੇ ਰਾਹੁਲ ਚੱਢਾ, ਸੌਰੀ ਰਾਘਵ ਚੱਢਾ ਨਹੀਂ ਦਿਸੇ ਇੱਥੇ, ਤਾਂ ਬਾਕੀ ਦੇ ਤੁਹਾਨੂੰ ਦਿਸਿਆ ਕੋਈ ਰਾਜ ਸਭਾ ਦਾ ਮੈਂਬਰ ਕੋਈ ਪੰਜਾਬ 'ਚ ਕੋਈ ਚੋਣ ਪ੍ਰਚਾਰ ਕਰਦਾ ਪਿਆ ਆਪਣੇ ਆਮ ਆਦਮੀ ਪਾਰਟੀ ਦਾ?
ਹੂੰ ਹੂੰ
ਦਿਸਿਆ ਕੋਈ ਤੁਹਾਨੂੰ? ਕੋਈ ਨਹੀਂ ਨਾ।
ਬਿਲਕੁਲ ਨਹੀਂ। ਹੂੰ ਹੂੰ
ਕਿਉਂ ਏਦਾਂ ਹੋਇਆ? ਕੀ ਗੱਲ, ਪਾਰਟੀ ਪ੍ਰਤੀ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਪਾਰਟੀ ਨੇ ਉਹਨਾਂ ਨੂੰ ਚੱਕ ਕੇ ਆਊਟ ਆਫ ਨਥਿੰਗ, ਕੋਈ ਹੈ ਹੀ ਨਹੀਂ ਸੀ ਉਹਨਾਂ ਦਾ, ਉਹਨਾਂ ਨੂੰ ਚੱਕ ਕੇ ਉਹਨਾਂ ਨੇ ਬਣਾ ਦਿੱਤਾ।
ਤਾਂ ਉਹਨਾਂ ਦੀ ਕੀ ਜ਼ਿੰਮੇਵਾਰੀ? ਤਾਂ ਇਹ ਪਾਰਟੀ ਦਾ ਸੰਕਟ ਹੈਗਾ। ਪਰ ਇਹਨਾਂ ਸਾਰੀਆਂ ਚੀਜ਼ਾਂ ਦੇ ਚੱਲਦੇ ਆਮ ਆਦਮੀ ਪਾਰਟੀ ਦੀ ਜਿਹੜੀ ਹੈਗੀ ਹੈ ਉਹ ਚੋਣ ਦੇ ਜਿਹੜੀਆਂ ਨਤੀਜੇ ਉਹਨਾਂ ਦੇ ਉੱਤੇ ਅਸਰ ਜ਼ਰੂਰ ਪਵੇਗਾ। ਲੋਕ ਇਸ ਗੱਲ ਦਾ ਨੋਟਿਸ ਲਿਆ ਉਹਨਾਂ ਨੇ ਕਿ ਜੀ ਜਿਹੜੀ ਪਾਰਟੀ ਨੇ ਤੁਹਾਨੂੰ ਉਸ ਵੇਲੇ ਰੌਲਾ ਹੀ ਇਹ ਪਿਆ ਸੀਗਾ ਵੀ ਤੁਸੀਂ ਪੰਜਾਬ ਤੋਂ ਬਾਹਰ ਦੇ ਬੰਦੇ ਆਪਣੇ ਚਹੇਤੇ ਸੰਦੀਪ ਪਾਠਕ ਜਿਹੜੇ ਹੈਗੇ ਆ ਜਾਂ ਰਾਘਵ ਚੱਢਾ ਹੈਗੇ, ਇਹ ਥਾਂ ਤੇ ਪੰਜਾਬੀ ਹੋਰ ਬੰਦੇ ਜਿਹੜੇ ਹੈਗੇ, ਤਾਂ ਕਿ ਇੱਕ ਹੁਲਾਰਾ ਮਿਲਦਾ, ਪਾਰਟੀ ਦਾ ਸੰਗਠਨ ਮਜ਼ਬੂਤ ਹੁੰਦਾ, ਠੀਕ ਹੈ, ਲੋਕ ਉਹਨਾਂ ਦੇ ਨਾਲ ਜੁੜਦੇ।
ਹੂੰ ਹੂੰ ਹੂੰ
ਪਰ ਤੁਸੀਂ ਉਹਨਾਂ ਬੰਦਿਆਂ ਨੂੰ ਬਣਾਤਾ ਜਿਹੜੇ ਗੈਰ ਰਾਜਨੀਤਿਕ, ਟੋਟਲੀ ਗੈਰ ਰਾਜਨੀਤਿਕ ਬੰਦੇ ਹੈਗੇ, ਠੀਕ ਹੈ ਜੀ, ਜਿਵੇਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਹੈਗੇ ਨੇ ਜਾਂ ਹਰਭਜਨ ਸਿੰਘ ਜਿਹੜੇ ਕ੍ਰਿਕਟਰ ਹੈਗੇ ਨੇ, ਉਹਨਾਂ ਦੀ ਕੋਈ ਦੇਖੀ, ਹਾਲਾਂਕਿ ਉਹ ਤਾਂ ਜਲੰਧਰ ਦੇ ਨੇ, ਪੰਜਾਬੀ ਬੋਲਣ ਵਾਲੇ ਨੇ, ਉਹਨਾਂ ਦੀ ਕੋਈ ਐਕਟੀਵਿਟੀ ਵੇਖੀ ਹੈ ਤੁਸੀਂ ਪੰਜਾਬ?
ਹੂੰ ਜੀ। ਉਹ ਤਾਂ ਨਜ਼ਰ ਹੀ ਨਹੀਂ ਆਏ ਪੰਜਾਬ 'ਚ।
ਪਰ ਹਾਂ, ਤੋ ਜੋ ਇਹ ਆਮ ਆਦਮੀ ਪਾਰਟੀ ਵਾਲੇ ਜਿਸ ਤਰ੍ਹਾਂ ਦਾ ਕਰ ਰਹੇ ਨੇ, ਬਸ ਉੱਥੇ ਹੈ ਇਸ ਵੇਲੇ ਆਮ ਆਦਮੀ ਪਾਰਟੀ ਦਾ ਬਣਿਆ ਕਿ ਭਗਵੰਤ ਮਾਨ ਜਿਹੜੇ ਹੈਗੇ ਵੀ ਉਹ ਕਹਿੰਦੇ ਵੀ ਮੇਰੇ ਹੱਥ ਦੇ ਵਿੱਚ ਕਮਾਨ ਹੋਵੇ, ਬਾਕੀ ਸਾਰੇ ਦੂਜੇ ਨੰਬਰ ਤੇ।
ਹੂੰ ਹੂੰ ਬਿਲਕੁਲ ਬਿਲਕੁਲ।
ਜਦੋਂ ਸੰਕਟ ਆਉਂਦਾ ਉਦੋਂ ਫਿਰ ਇਹਨਾਂ ਨੂੰ ਪਤਾ ਲੱਗਦਾ, ਜਿਵੇਂ ਅੱਜ ਕੇਜਰੀਵਾਲ ਨੂੰ ਮਹਿਸੂਸ ਹੋ ਰਿਹਾ ਹੋਊਗਾ ਕਿ ਉਹਨਾਂ ਨੇ ਵੱਡੇ ਵੱਡੇ ਜਿਹੜੇ ਬੰਦੇ ਸੀਗੇ ਆਪਣੇ ਜਦੋਂ ਆਮ ਆਦਮੀ ਪਾਰਟੀ ਬਣੀ ਸੀ, ਉਹ ਜਿਵੇਂ ਪ੍ਰਸ਼ਾਂਤ ਕਿਸ਼ੋਰ ਸੀਗੇ, ਸੌਰੀ ਪ੍ਰਸ਼ਾਂਤ ਭੂਸ਼ਣ ਸੀਗੇ, ਔਰ ਜਿਵੇਂ ਯੋਗਿੰਦਰ ਯਾਦਵ ਜਾਂ ਹੋਰ ਬੜੇ ਨੇਤਾ ਸੀਗੇ ਜਿਹੜੇ ਪਾਰਟੀ ਦੇ ਨਾਲ ਸੀ, ਉਹ ਪਾਰਟੀ ਛੱਡ ਕੇ ਚਲੇ ਗਏ, ਠੀਕ ਹੈ ਜੀ।
ਹੂੰ ਹੂੰ ਹੂੰ
ਜੇ ਐ ਕਹਿ ਲਈਏ ਕਿ ਇਹਨਾਂ ਨੇ ਸਥਿਤੀਆਂ ਇਹੋ ਜਿਹੀਆਂ ਪੈਦਾ ਕਰ, ਹੁਣ ਸਵਾਤੀ ਮਾਲੀਵਾਲ ਦਾ ਕੇਸ ਦੇਖ ਲਓ, ਜਿਹੜੀ ਰਾਜ ਸਭਾ ਦੀ ਮੈਂਬਰ ਹੈਗੀ ਹੈ, ਉਹ ਬੜੀ ਜ਼ਮੀਨ ਤੇ ਲੜਨ ਵਾਲੀ ਉਹ ਨੇਤਾ ਸੀਗੀ ਉਹਨੇ, ਠੀਕ ਹੈ ਜੀ, ਉਹਨੇ ਜ਼ਮੀਨੀ ਪੱਧਰ ਤੇ ਕੰਮ ਕੀਤਾ ਹੈਗਾ, ਉਹਦੇ ਨਾਲ ਕੀ ਹਾਲ ਕੀਤਾ, ਕੀ ਸਲੂਕ ਕੀਤਾ।
ਹੂੰ ਹੂੰ
ਔਰ ਇਹ ਪਾਰਟੀ ਜਿਹੜੀ ਕਹਿੰਦੀ ਸੀ ਸਾਡਾ ਤਾਂ ਆਧਾਰ ਹੀ ਬੜਾ ਸਦਾਚਾਰਕ ਕੀਮਤਾਂ, ਕਦਰਾਂ ਕੀਮਤਾਂ ਦੇ ਉੱਤੇ ਟਿਕਿਆ ਹੋਇਆ ਹੈਗਾ ਸਾਡਾ, ਅਸੀਂ ਤਾਂ ਰਾਜਨੀਤੀ ਨੂੰ ਬਦਲਣ ਆਏ ਹੈਗੇ, ਰਾਜਨੀਤੀ ਦਾ ਗੰਦ ਜਿਹੜਾ ਹੈਗਾ ਉਹ ਸਾਫ਼ ਕਰਨਾ ਹੈ, ਤੇ ਉਹੀ ਆਹ ਕਰਤੂਤਾਂ ਕਰੀ ਜਾਂਦੇ ਹੈਗੇ।
ਹੂੰ
ਤਾਂ ਇਹ ਸਾਰੀਆਂ ਗੱਲਾਂ ਦੇ ਚੱਲਦੇ ਇੱਥੇ ਬਾਕੀ ਜਿਹੜੀਆਂ ਹੈਗਾ ਉਹ ਆਪਣੀ ਲੜਾਈ ਇਸ ਵੇਲੇ ਜਿਹੜੀਆਂ ਵੀ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਆਪਦੀ ਆਪਦੀ ਲੜਾਈ ਲੜ ਰਹੀਆਂ ਨੇ ਇਸ 2024 ਦੇ। ਔਰ ਇਹ ਲੜਾਈ ਜਿਹੜੀ ਹੈਗੀ ਹੈ ਲੋਕ ਸਭਾ 'ਚ ਜ਼ਿਆਦਾ ਸੀਟਾਂ ਪ੍ਰਾਪਤ ਕਰਨ ਦੀ ਨਹੀਂ, ਇਹ ਲੜਾਈ ਹੈਗੀ 2027 ਦੇ ਲਈ ਆਪਣਾ ਕਿਵੇਂ ਆਧਾਰ ਬਣਾਇਆ ਜਾਵੇ।
ਹੂੰ ਬਿਲਕੁਲ, ਮੈਂ ਇਸੇ ਸਵਾਲ ਤੇ ਆ ਰਿਹਾ ਸੀ, ਤੁਸੀਂ ਗੱਲ ਕਰ ਦਿੱਤੀ ਕਿ 2027 ਦੀ ਲੜਾਈ ਤਾਂ BJP ਦੇ ਜਿਹੜੇ ਵੱਡੇ ਚਿਹਰੇ ਜਾਂ ਕਾਂਗਰਸ ਦੇ ਵੱਡੇ ਚਿਹਰੇ ਆਉਣਾ ਜਾਂ ਜਿਹੜੀ ਇਹ ਲੜਾਈ ਲੜੀ ਜਾ ਰਹੀ ਹੈ ਜਾਂ ਜਿਸ ਤਰੀਕੇ ਦੇ ਨਾਲ ਆ ਕੇ ਪ੍ਰਚਾਰ ਕੀਤਾ ਜਾ ਰਿਹਾ, ਉਹ ਕਿਤੇ ਨਾ ਕਿਤੇ ਇਹ ਦੇਖਦੇ ਆ ਕਿ ਜਿਹੜਾ ਪੰਜਾਬ ਦਾ ਜਿਹੜਾ 24 ਦਾ ਇਲੈਕਸ਼ਨ ਹੈ ਇਹ ਉਹਨਾਂ ਲਈ ਸੈਮੀਫਾਈਨਲ ਹੋ ਸਕਦਾ ਤੇ ਜਿਹੜਾ ਆਉਣ ਵਾਲਾ 27 ਆ ਉਹ ਫਾਈਨਲ ਹੋ ਸਕਦਾ, ਕਿਉਂਕਿ BJP ਵੀ ਬਹੁਤ ਲੰਬੇ ਸਮੇਂ ਤੋਂ ਚਾਹੁੰਦੀ ਹੈ ਕਿ ਅਸੀਂ ਪੰਜਾਬ ਦੇ ਅੰਦਰ ਆਪਣੀ ਸਰਕਾਰ ਬਣਾਈਏ।
ਜੀ ਦੇਖੋ, ਸਭ ਤੋਂ ਵੱਡੀ ਗੱਲ ਜਿਹੜੀ ਅਮਿਤ ਸ਼ਾਹ ਨੇ ਆਪਣੀ ਇਸ ਰੈਲੀ ਦੇ ਵਿੱਚ ਕਹੀ ਸੀ ਪੰਜਾਬ
ਹੂੰ
ਕਿ BJP ਦੀ ਜੇ ਕੇਂਦਰ 'ਚ ਸਰਕਾਰ ਬਣਦੀ ਹੈ ਨਾ, ਤਾਂ ਨਿਸ਼ਚਿਤ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਵੱਡੀ ਰਾਜਨੀਤਿਕ ਜਿਹੜੀ ਚੱਕਥਲ ਹੈ ਉਹ ਹੋਣ ਦੀ ਸੰਭਾਵਨਾ ਹੈ। ਔਰ BJP ਨੇ ਇਹੋ ਜਿਹਾ ਕੀਤਾ ਹੈਗਾ।
ਹੂੰ
BJP ਨੂੰ ਸਰਕਾਰਾਂ ਤੋੜਨੀਆਂ ਤੇ ਆਪਣੀਆਂ ਸਰਕਾਰਾਂ ਬਣਾਉਣੀਆਂ ਆਉਂਦੀਆਂ ਨੇ, ਉਹਨਾਂ ਨੇ ਕੀਤਾ।
ਜੀ।
ਬਿਨਾਂ ਸੰਵਿਧਾਨ ਦੀ ਧਾਰਾ ਜਿਹੜੀ ਹੈਗੀ ਹੈ ਉਹ ਵਰਤਿਆ, ਜਿਹਦੇ ਤਹਿਤ ਜਿਹਦੇ ਸਿੱਧਾ ਦੋਸ਼ ਲੱਗਦਾ ਸੀ ਕਾਂਗਰਸ ਵੇਲੇ, ਇੰਦਰਾ ਗਾਂਧੀ ਵੇਲੇ, ਕਿ ਉਹਨਾਂ ਨੇ ਉਹ ਸੰਵਿਧਾਨ ਦੀ ਦੁਰਵਰਤੋਂ ਕਰਦੇ ਹੋਏ ਉਹਨਾਂ ਨੇ ਜਿਹੜੀਆਂ ਆਪੋਜੀਸ਼ਨ ਦੀਆਂ ਸਰਕਾਰਾਂ ਸੂਬਿਆਂ 'ਚ ਉਹ ਡੇਗੀਆਂ ਸੀ। BJP ਨੇ ਇਹ ਬੜੇ ਬੜੇ ਧਿਆਨ ਨਾਲ ਉਹ ਕੰਮ ਕਰਦੇ ਇਸ ਮਾਮਲੇ ਦੇ ਵਿੱਚ, ਔਰ ਉਹਨਾਂ ਨੇ ਆਪਣੀਆਂ ਸਾਰੀਆਂ ਜੱਗ ਜ਼ਾਹਰ ਕਰ ਦਿੱਤੀਆਂ ਹੈਗੀਆਂ, ਆਪਣੀਆਂ ਜਿਹੜੀਆਂ ਆਪਣੀ ਮਨਸ਼ਾ ਹੈਗੀ ਹੈ ਕਿ ਉਹ ਪੰਜਾਬ ਦੇ ਵਿੱਚ 2027 ਦਾ ਜਿਹੜਾ ਹੈਗਾ ਉਹਨੂੰ ਧਿਆਨ 'ਚ ਰੱਖਦੇ ਹੋਏ ਚੋਣ ਲੜਦੇ ਨੇ।
ਹੂੰ
ਉਹੀ ਹਾਲ ਕਾਂਗਰਸ ਦਾ ਹੈਗਾ, ਉਹੀ ਹਾਲ ਇਹਦਾ। ਦੇਖੋ ਕਾਂਗਰਸ ਤੇ ਉਹਦਾ ਤਾਂ ਗਠਬੰਧਨ ਜਿਹੜਾ ਗੱਠਜੋੜ ਪੰਜਾਬ 'ਚ ਕਿਉਂ ਨਹੀਂ ਹੈਗਾ ਆਮ ਆਦਮੀ ਪਾਰਟੀ ਦਾ? ਕਿਉਂਕਿ ਪੰਜਾਬ ਦੀ ਜਿਹੜੀ ਕਾਂਗਰਸ ਜਿਹੜੀ ਇਕਾਈ ਸੀ ਉਹਨਾਂ ਨੂੰ ਐ ਲੱਗਦਾ ਸੀ ਵੀ ਜੇ ਇਹਨਾਂ ਨੂੰ ਨਾਲ ਲੜ ਕੇ ਲੜੇ ਤਾਂ ਸਾਡਾ ਤਾਂ ਕਲੀਨ ਸਵੀਪ ਹੋ ਜਾਣਾ ਤੇ ਆਮ ਆਦਮੀ ਪਾਰਟੀ ਨੂੰ ਤਾਕਤ ਮਿਲੂਗੀ।
ਹੂੰ ਹੂੰ
ਲੇਕਿਨ ਉਹਨਾਂ ਨੂੰ ਇਹ ਪ੍ਰੋਬਲਮ ਸੀਗੀ ਕਿ ਪੰਜਾਬ ਦੇ ਨੇਤਾ ਨੂੰ ਕਿ ਜੇ ਇਹ ਤਾਕਤਵਰ ਹੁੰਦੀ ਆਮ ਆਦਮੀ ਪਾਰਟੀ ਤੇ 2027 ਦੇ ਵਿੱਚ ਫਿਰ ਸਾਡਾ ਨੰਬਰ ਕਿਵੇਂ ਲੱਗੂ, ਸਰਕਾਰ ਕਿਵੇਂ ਬਣੂਗੀ ਸਾਡੀ?
ਜੀ। ਹੂੰ
ਤਾਂ ਉਹਨਾਂ ਨੇ ਕਿਹਾ ਜੀ ਨਹੀਂ, ਅਸੀਂ ਇਹਨਾਂ ਦੇ ਨਾਲ ਨਹੀਂ, ਅਸੀਂ ਇਕੱਲੇ ਠੀਕ ਹੈ। ਤਾਂ ਪੰਜਾਬ ਦੇ ਜਿਹੜੇ ਕਾਂਗਰਸ ਦੇ ਨੇਤਾ ਹੈਗੇ ਉਹਨਾਂ ਦਾ ਵੀ ਕੋਈ ਬਾਹਲੀ ਦਿਲਚਸਪੀ ਨਹੀਂ ਹੈਗੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਉਹ ਤਾਂ ਧੱਕੇ ਦੇ ਨਾਲ ਕਿਹਾ ਵੀ ਜਾ ਤੂੰ ਲੜ।
ਹੂੰ
ਇਹਨਾਂ ਕੋਲ ਕੈਂਡੀਡੇਟ ਕਿੱਥੇ ਸੀ? ਜੇ ਇੰਨੀ ਉਤਸ਼ਾਹ ਹੁੰਦਾ, ਇੰਨੀ ਤਤਪਰਤਾ ਹੁੰਦੀ ਪੰਜਾਬ ਕਾਂਗਰਸ ਦੇ ਵਿੱਚ, ਤਾਂ ਉਹ ਇੰਨਾ ਟਾਈਮ ਕਿਉਂ ਲੱਗਦਾ ਉਹਨਾਂ ਨੂੰ ਆਪਣੇ ਉਮੀਦਵਾਰ ਛਾਂਟਣ ਦੇ ਵਿੱਚ?
ਜੀ।
13 ਸੀਟਾਂ ਹੈ, 13 ਬੰਦੇ ਲੱਭਣੇ ਸੀਗੇ। ਜਿਹੜੇ ਉਹਨਾਂ ਦੇ ਦੂਜੇ ਸੀ ਬੰਦੇ ਸਿਟਿੰਗ ਆ, ਉਹਨਾਂ ਨੂੰ ਟਿਕਟ ਹੋਰ ਦਿੱਤੇ ਆ। ਜਿਵੇਂ ਅੱਛਾ ਫਿਰ ਇੱਥੋਂ ਉਹ ਸੰਗਰੂਰ ਵਾਲੇ ਉਹਨਾਂ ਨੂੰ ਉੱਥੇ ਭੇਜਤਾ ਜਿਨ੍ਹਾਂ ਦਾ ਆਧਾਰ ਅਨੰਦਪੁਰ ਸਾਹਿਬ ਭੇਜਤਾ, ਆ ਬਠਿੰਡੇ ਗਿੱਦੜਵਾਹੇ ਤੋਂ ਵੜਿੰਗ ਸਾਹਿਬ ਇੱਥੇ ਆ ਗਏ ਹੈਗੇ ਨੇ, ਤੇ ਗੁਰਦਾਸਪੁਰ ਤੋਂ ਉੱਤੋਂ ਉਹਨਾਂ ਲੜਦਾ ਉਹ ਸਿਟਿੰਗ MLA ਹੈਗੇ ਨੇ, ਉਹਨਾਂ ਨੂੰ ਉਹ ਮਤਲਬ ਕਹਿਣ ਦਾ ਹੈ ਕਿ ਬਈ ਇੱਕ ਕਾਂਗਰਸ ਦਾ ਕਿਸੇ ਜੇ ਇੰਨੀ ਕਾਂਗਰਸ ਦੇ ਪੰਜਾਬ ਦੀ ਜਿਹੜੀ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਹੈ ਇੰਨੀ ਸਿੰਸੀਅਰ ਹੁੰਦੀ ਤਾਂ ਉਹ ਆਪਣੀ ਪਾਰਟੀ ਦੀ ਹਾਈ ਕਮਾਂਡ ਦਾ ਕਹਿਣਾ ਮੰਨ ਕੇ ਉਹ ਗਠਬੰਧਨ ਨਾ ਕਰਦੀ ਇਹਨਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ, ਜਦ ਕਿ ਹਾਈ ਕਮਾਂਡ ਤਾਂ ਕਹਿੰਦੀ ਸੀ ਕਿ ਵੀ
ਹੂੰ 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 ਪਰ ਫਿਰ ਉਹਦੇ ਨਾਲ ਇਹ ਵੀ ਹੈ ਨਾ ਵੀ ਕਾਂਗਰਸ ਮੂੰਹ ਕੀ ਦਿਖਾਊਗੀ ਆਪਣਾ। ਕਾਂਗਰਸ ਇਸ ਟਾਈਮ ਪੰਜਾਬ ਦੇ ਅੰਦਰ ਵਿਰੋਧੀ ਧਿਰ ਦੇ ਵਿੱਚ ਬੈਠੀ ਆ, ਜੇਕਰ ਗੱਠਜੋੜ ਹੋ ਜਾਂਦਾ ਫਿਰ ਵਿਰੋਧੀ ਧਿਰ ਖਤਮ ਹੋ ਜੂ, ਫਿਰ ਸਰਕਾਰ ਨੂੰ ਸਵਾਲ ਕੌਣ ਕਰੂਗਾ? ਸਰਕਾਰ ਜਿਹੜੀਆਂ ਵਾਅਦੇ ਕਰਦੀ ਆ ਜਾਂ ਲੋਕਾਂ ਦੀ ਗੱਲ ਕੌਣ ਕਰੂਗਾ?
ਉਹ ਨਹੀਂ ਰਾਜਦੀਪ ਏਦਾਂ ਨਹੀਂ ਹੁੰਦਾ ਹੁੰਦਾਗਾ ਰਾਜਨੀਤੀ ਦੇ ਵਿੱਚ, ਠੀਕ ਹੈ।
ਹੂੰ
ਇਹ ਵੀ ਇੱਥੇ ਤੋਂ ਉਹ ਪਾਰਟੀਆਂ ਜਿਹੜੀਆਂ ਇੱਕ ਦੂਜੇ ਦੇ ਵਿਰੋਧ ਚ ਇਲੈਕਸ਼ਨ ਲੜਦੀਆਂ, ਬਾਅਦ ਦੇ ਵਿੱਚ ਚੋਣਾਂ ਤੋਂ ਬਾਅਦ ਹੈਗੀਆਂ ਉਹ ਇਕੱਠੇ ਰਲ ਕੇ ਸਰਕਾਰ ਬਣਾ ਲੈਂਦੀਆਂ ਹੈਗੀਆਂ।
ਹੂੰ
ਗੱਲ ਵੀ ਅੱਜ ਦੀ ਜਿਹੜੀ ਰਾਜਨੀਤੀ ਹੈਗੀ ਆ, ਮੈਂ ਇਹ ਨਹੀਂ ਕਹਿੰਦਾ ਵੀ ਇਹ ਵਧੀਆ ਰਾਜਨੀਤੀ ਹੈਗੀ, ਲੇਕਿਨ ਇੱਕ ਵਿਹਾਰਕ ਪੱਖ ਦੇਖੋ ਤੁਸੀਂ, ਠੀਕ ਹੈ ਜੀ।
ਹੂੰ
ਹਰ ਇਹ ਜਿਹੜੀ ਰਾਜਨੀਤੀ ਇਸ ਵੇਲੇ ਹੋ ਰਹੀ ਹੈ ਸਿਰਫ ਸੱਤਾ ਪ੍ਰਾਪਤੀ ਲਈ ਹੋ ਰਹੀ ਹੈ। ਸੱਤਾ ਆਉਣੀ ਚਾਹੀਦੀ ਹੈ, ਚੋਣ ਜਿੱਤਣੀ ਚਾਹੀਦੀ ਹੈ, ਚਾਹੇ ਕੁਛ ਹੋ ਜਾਵੇ। ਇਹ ਸਾਰੀਆਂ ਪਾਰਟੀਆਂ ਦਾ ਸਾਰੀ ਜਿਹੜੀ ਲੀਡਰਸ਼ਿਪ ਹੈ, ਇਸੇ ਕਰਕੇ ਤਾਂ ਆਪਾਂ ਕਹਿੰਦੇ ਹਾਂ ਕਿ ਨੈਤਿਕ ਗਿਰਾਵਟ ਜਿਹੜੀ ਹੈਗੀ ਰਾਜਨੀਤੀ ਦੇ ਵਿੱਚ ਆਈ ਹੋਈ ਹੈ, ਔਰ ਉਹਦਾ ਸਿੱਧਾ ਸਿੱਧਾ ਪ੍ਰਤੱਖ ਸਬੂਤ ਸਾਨੂੰ ਇਹ ਮਿਲਦਾ।
ਹੂੰ
ਹੁਣ ਇਹਦੇ ਵਿੱਚ ਜਿਵੇਂ ਕੈਂਡੀਡੇਟਾਂ ਦੀ ਜਿਹੜੀ ਸਿਲੈਕਸ਼ਨ ਹੋਈ ਕੀਤੀ ਹੈ, ਠੀਕ ਹੈ ਜੀ, ਛਾਂਟੀ ਹੋਈ ਹੈਗੀ ਆ, ਉਹ ਕੀਤਾ ਉਹਨਾਂ ਨੂੰ, ਤੇ ਉਹ ਉਹਦੇ ਚ ਕੋਈ ਸਿਰ ਪੈਰ ਹੀ ਹੈ ਨਹੀਂ। ਆਪਣਾ ਆਪਣਾ ਫਾਇਦਾ ਕੋਈ ਦੇਖਦਾ ਹੈਗਾ, ਕੋਈ ਇਸ ਕਰਕੇ ਦੇਖਦਾ ਵੀ ਮੈਂ ਤਾਂ 2027 ਦੇ ਵਿੱਚ MLA ਦੀ ਟਿਕਟ ਲੜੂੰਗਾ, MLA ਬਣੂੰਗਾ, ਸਰਕਾਰ ਬਣੂਗੀ ਤੇ ਮੈਂ ਮੰਤਰੀ ਬਣੂੰਗਾ, ਮੈਂ ਕੀ ਲੈਣਾ?
ਹੂੰ
ਉਹ ਕਹਿੰਦਾ ਜੀ ਮੈਂ ਨਹੀਂ ਲੜਨਾ ਲੋਕ ਸਭਾ ਦੀ ਚੋਣ।
ਠੀਕ, ਤਾਂ ਉਸ ਹਿਸਾਬ ਦੇ ਨਾਲ ਇਹ ਨਹੀਂ ਹੁੰਦਾ ਕਿ ਜੀ ਪ੍ਰਮੁੱਖ ਪਾਰਟੀ ਹੈਗੀ। ਤੁਸੀਂ ਦੇਖਣਾ ਇਸ ਵੇਲੇ ਵਰਤਮਾਨ ਸਥਿਤੀ ਕੀ ਹੈਗੀ, ਇਹਦੇ 'ਚ ਤੁਹਾਡੀ ਪਾਰਟੀ, ਜੇ ਕਾਂਗਰਸ ਪਾਰਟੀ ਦੇ ਇਹ ਨੇਤਾ ਜਿਹੜੇ ਹੈਗੇ, ਜੇ ਇਹਨਾਂ ਨੂੰ ਇੰਨਾ ਹੀ ਲੱਗਦਾ ਹੈਗਾ ਕਿ ਵੀ ਸਾਡਾ ਤਾਂ ਅਸੀਂ ਕੀ ਮੂੰਹ ਦਿਖਾਵਾਂਗੇ, ਠੀਕ ਹੈ, ਜੇ ਇੰਨੀ ਮੂੰਹ ਦਿਖਾਉਣ ਵਾਲੀ ਸ਼ਰਮ ਹੋਵੇ ਤਾਂ ਇਹਨਾਂ ਦੀ ਬਾਕੀ ਦੀ ਰਾਜਨੀਤੀ ਵੀ ਸੱਚੀ ਸੁੱਚੀ ਹੋਣੀ ਚਾਹੀਦੀ ਹੈ।
ਹੂੰ
ਜੇ ਇੰਨੀ ਸ਼ਰਮ ਹੋਵੇ, ਠੀਕ ਹੈ, ਤੁਸੀਂ ਮੈਨੂੰ ਦੱਸੋ ਹੋਰ ਪਾਸੇ ਕਿੱਥੇ ਹੈਗੀ ਉਹ ਸ਼ਰਮ, ਉਹ ਲਿਹਾਜ਼ ਕਿੱਥੇ ਹੈਗਾ, ਦਿਸਦਾ ਤੁਹਾਨੂੰ ਕਿੱਥੇ? ਤਾਂ ਇਸ ਕਰਕੇ ਇਹ ਗੱਲ ਨਿਰਮੂਲ ਠੀਕ ਹੈ, ਤੁਸੀਂ ਉਹਨਾਂ ਦੇ ਨਾਲ ਕੀਤਾ ਹੈਗਾ ਸੈਂਟਰ ਦੇ ਵਿੱਚ, ਤੁਸੀਂ ਤੁਹਾਡਾ ਮੁੱਖ ਵਿਰੋਧੀ ਜਿਹੜਾ BJP ਹੈਗਾ ਉਹਨੂੰ ਸੱਤਾ ਤੋਂ ਬੇਦਖਲ ਕਰਨਾ, ਇਸ ਕਰਕੇ ਅਸੀਂ ਉਹ ਕੀਤਾ ਹੈਗਾ।
ਹੂੰ
ਹੋਰ ਸਰ ਜੇ ਇਹ ਗੱਲ ਹੈਗੀ ਹੈ ਤੇ ਜਿਹੜੀ ਦਿੱਲੀ ਵਾਲੇ ਜਿਹੜੀ ਕਾਂਗਰਸ ਹੈਗੀ ਹੈ, ਉਹਨਾਂ ਨੇ ਕਿਉਂ, ਕੀ ਗੱਲ, ਉਹ ਉੱਥੇ ਵੀ ਤਾਂ ਇਹਨਾਂ ਦੇ ਵਿਰੋਧੀ ਹੈਗੇ ਨੇ। ਆਮ ਆਦਮੀ ਪਾਰਟੀ ਨੇ ਜੇ ਸਭ ਤੋਂ ਵੱਡਾ ਨੁਕਸਾਨ ਦਿੱਲੀ 'ਚ ਕੀਤਾ ਹੈਗਾ 2015 ਤੋਂ ਲੈ ਕੇ 2013 ਦੇ ਇਲੈਕਸ਼ਨਾਂ ਤੋਂ ਲੈ ਕੇ, ਜਦੋਂ ਵੀ ਆਮ ਆਦਮੀ ਪਾਰਟੀ ਰਾਜਨੀਤਿਕ ਪਾਰਟੀ ਬਣੀ ਹੈ, ਚੋਣਾਂ ਲੜਨੀਆਂ ਸ਼ੁਰੂ, ਸਭ ਤੋਂ ਵੱਡਾ ਨੁਕਸਾਨ ਤਾਂ ਉਹਨੇ ਕਾਂਗਰਸ ਨੂੰ ਕੀਤਾ, ਲੇਕਿਨ ਉੱਥੇ ਵੀ ਤਾਂ ਕੀਤਾ ਹੀ ਇਹਨਾਂ ਨੇ, ਚੰਡੀਗੜ੍ਹ 'ਚ ਵੀ ਕੀਤਾ, ਬਾਕੀ ਦੇ ਵਿੱਚ ਗੁਜਰਾਤ 'ਚ ਹੋਰ ਥਾਵਾਂ ਤੇ ਇਹਨਾਂ ਦਾ ਉਹਦੇ ਨਾਲ ਹੈਗਾ, ਇਕੱਲੇ ਪੰਜਾਬ 'ਚ ਕਿਉਂ?
ਹੂੰ ਹੂੰ ਜੀ ਹੂੰ ਹੂੰ
ਤੋ ਇਹ ਗੱਲ ਐਵੇਂ ਫਾਲਤੂ ਹੈਗੀ ਹੈ, ਠੀਕ ਹੈ। ਤੁਸੀਂ ਕਹਿ ਸਕਦੇ ਕਿ ਜੇ ਅਸੀਂ ਆਹ ਸਿਆਸਤ ਲੋਕ ਸਭਾ ਦੀ ਹੈ, ਕੌਮੀ ਸਿਆਸਤ ਹੈ, ਆਹ ਸਾਡੀ ਪ੍ਰਦੇਸ਼ ਦੀ ਸਿਆਸਤ ਹੈ, ਵਖਰੇਵਾਂ ਕਰੋ। ਪਰ ਇਹਨਾਂ ਦੀ ਪ੍ਰੋਬਲਮ ਹੈਗੀ ਹੈ, ਇਹਨਾਂ ਨੂੰ ਇਸ ਕਰਕੇ ਨਹੀਂ ਕੀਤਾ ਕਿਉਂਕਿ ਇਹਨਾਂ ਨੂੰ ਪਤਾ ਹੈਗਾ ਵੀ ਲੋਕ ਸਾਡੀ ਗੱਲ ਨੂੰ ਸੁਣਨਗੇ ਨਹੀਂ, ਸਾਡੀ ਗੱਲ ਨੂੰ ਤਰਕ ਦੇ ਆਧਾਰ ਤੇ ਲੋਕ ਜਿਹੜੇ ਹੈਗੇ ਉਹ ਨਹੀਂ ਸਨਮਾਨ ਕਰਨਗੇ ਸਾਡੇ ਫੈਸਲੇ ਦਾ, ਠੀਕ ਹੈ। ਤਾਂ ਇਸ ਕਰਕੇ ਇਹਨਾਂ ਨੇ ਇਹ ਜਿਹੜਾ ਫੈਸਲਾ ਇਹ ਲਿਆ ਹੈਗਾ ਵੀ ਅਸੀਂ ਕੀ ਮੂੰਹ ਦਿਖਾਵਾਂਗੇ, ਤਾਂ ਆਪਣੀ ਮੂੰਹ ਦਿਖਾਈ ਦੇ ਚੱਕਰ ਤੇ ਕਾਂਗਰਸ ਪਾਰਟੀ ਦਾ ਜਿਹੜਾ ਨੁਕਸਾਨ ਹੈ,
ਪਰ ਜਿਹੜੇ ਵਿਰੋਧੀ ਤਾਂ ਇਹ ਗੱਲ, ਮਾਫ ਕਰਨਾ ਰਾਜੂ ਜੀ ਟੋਕ ਰਿਹਾ ਤੁਹਾਨੂੰ ਵਿਚਾਲੇ, ਵਿਰੋਧੀ ਇਹ ਗੱਲ ਕਹਿ ਰਹੇ ਨੇ, ਚਾਹੇ ਉਹ ਅਮਿਤ ਸ਼ਾਹ ਹੋਣ, ਚਾਹੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣ, ਜਾਂ ਫਿਰ ਜਿੰਨੇ ਵੀ ਵੱਖ-ਵੱਖ ਜਿਹੜੇ ਪ੍ਰਚਾਰਕ BJP ਦੇ ਆਏ ਯੋਗੀ ਆਦਿੱਤਿਆਨਾਥ ਵੀ ਹੋਣ, ਤਾਂ ਉਹ ਇਹ ਗੱਲ ਕਹਿੰਦੇ ਕਹਿੰਦੇ ਤਾਂ ਅੰਦਰ ਖਾਤੇ ਤਾਂ ਇੱਕੋ ਹੀ ਗੱਲਬਾਤ ਆ, ਸਿਰਫ ਲੋਕਾਂ ਦੇ ਲਈ ਇਹ ਅੱਡ-ਅੱਡ ਨੇ ਪੰਜਾਬ ਦੇ ਅੰਦਰ, ਕਿਉਂਕਿ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਅੰਦਰ ਇੱਕ ਨੇ, ਉੱਥੇ ਕੇਜਰੀਵਾਲ ਜਿਹੜੇ ਜਾ ਕੇ ਕਾਂਗਰਸ ਦੇ ਲਈ ਪ੍ਰਚਾਰ ਕਰ ਰਹੇ ਨੇ ਤੇ ਜਿਹੜੀ ਕਾਂਗਰਸ ਆਮ ਆਦਮੀ ਪਾਰਟੀ ਲਈ ਵੱਖ-ਵੱਖ ਥਾਵਾਂ ਤੇ ਪ੍ਰਚਾਰ ਕਰ ਰਹੀ ਹੈ, ਫਿਰ ਕਹਿੰਦੇ ਜਿਹੜਾ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਕਿਉਂ ਬਣਾਇਆ ਜਾ ਰਿਹਾ?
ਇਹ ਕਹਿਣ ਦਾ ਮੌਕਾ ਕਿਉਂ ਮਿਲਿਆ ਉਹਨਾਂ ਨੂੰ? ਇਸੇ ਕਰਕੇ ਮਿਲਿਆ ਨਾ ਕਿਉਂਕਿ ਪੰਜਾਬ 'ਚ ਨਹੀਂ ਇਹਨਾਂ ਨੇ ਇਹਨਾਂ ਦੇ ਨਾਲ ਗੱਠਜੋੜ ਕੀਤਾ, ਤਾਂ ਹੀ ਮਿਲਿਆ।
ਹੂੰ
ਜੇ ਮੰਨ ਲਓ ਪੰਜਾਬ 'ਚ ਗੱਠਜੋੜ ਹੁੰਦਾ ਤਾਂ BJP ਆਹ ਗੱਲ ਕਹਿ ਸਕਦੀ ਸੀ? ਨਹੀਂ ਕਹਿ ਸਕਦੀ ਸੀ ਨਾ।
ਜੀ।
ਤੇ BJP ਨੂੰ ਇਹ ਮੌਕਾ ਕਿਹਨੇ ਪ੍ਰਦਾਨ ਕੀਤਾ? ਇਹ ਕਾਂਗਰਸ ਦਾ ਫੈਸਲਾ, ਪੰਜਾਬ ਦੀ ਇਕਾਈ ਦਾ ਫੈਸਲਾ।
ਹੂੰ
ਤਾਂ BJP ਤਾਂ ਕਹੂਗੀ, ਵਿਰੋਧੀ ਤਾਂ ਕਹਿਣਗੇ।
ਉਸ ਜਿਵੇਂ ਜਿਵੇਂ ਹੁਣ ਇੱਕ ਪਰਸੈਪਸ਼ਨ ਬਣਿਆ ਪਿਆ ਵੀ ਜੀ BJP ਤੇ ਅਕਾਲੀ ਦਲ ਦਾ ਸਮਝੌਤਾ ਨਹੀਂ, ਲੋਕਾਂ ਨੂੰ ਜਾ ਕੇ ਪੁੱਛੋ ਜਾ ਕੇ ਪਿੰਡਾਂ ਦੇ ਵਿੱਚ, ਤੁਹਾਨੂੰ ਬਹੁਤ ਸਾਰੇ ਲੋਕ ਇਹੋ ਜਿਹੇ ਮਿਲਣਗੇ ਜਿਹੜੇ ਕਹਿਣਗੇ ਉਹ ਇਹ ਤਾਂ ਐਵੇਂ ਡਰਾਮੇਬਾਜ਼ੀ ਕਰਦੇ ਨੇ, ਊਂ ਤਾਂ ਰਲੇ ਹੋਏ ਨੇ, ਵੋਟ ਤਾਂ ਇਹਨਾਂ ਨੇ ਇੱਕ ਦੂਜੇ ਨੂੰ ਪਾਉਣੀ, ਇਹ ਤਾਂ ਵੈਸੇ ਹੀ। ਸੋ ਅਲੱਗ ਇਹਨੂੰ ਪਰਸੈਪਸ਼ਨ ਹੈ।
ਹੂੰ
ਰਾਜਨੀਤੀ ਜਿਹੜੀ ਹੁੰਦੀ ਨਾ ਅੱਜ ਕੱਲ, ਉਹ ਪਰਸੈਪਸ਼ਨ ਦੀ ਹੈ। ਪਰਸੈਪਸ਼ਨ ਦਾ ਮਤਲਬ ਇੱਕ ਪ੍ਰਭਾਵ ਹੈ, ਲੇਕਿਨ ਉਹ ਸੱਚ ਨਹੀਂ ਹੈਗਾ। ਲੋਕਾਂ ਨੂੰ ਵਿਖਾਇਆ ਜਾ ਰਿਹਾ ਏਦਾਂ ਹੈਗਾ, ਪਰ ਉਹ ਅਸਲੀਅਤ ਨਹੀਂ ਹੈਗੀ। ਆਹ ਲੜਾਈ ਹੈਗੀ।
ਜੀ।
ਹੁਣ ਤੁਹਾਨੂੰ ਮੈਂ ਦੱਸਦਾ ਕਿ ਰਾਜਾ ਵੜਿੰਗ ਜੀ ਉਹ ਲੁਧਿਆਣੇ ਦੇ ਵਿੱਚ ਮੈਂ ਉਹਨਾਂ ਨੂੰ ਪ੍ਰਚਾਰ ਕਰਦੇ ਦੇਖ ਰਿਹਾ, ਉਹਨਾਂ ਦੇ ਸਮਰਥਕ ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਪਾ ਰਹੇ ਸੋਸ਼ਲ ਮੀਡੀਆ ਤੇ, ਦੂਜੇ ਤੇ ਫੇਸਬੁੱਕ ਤੇ, ਕਿ ਰਾਜਾ ਵੜਿੰਗ ਜੀ ਗਊਸ਼ਾਲਾ 'ਚ ਗਏ ਨੇ ਤੇ ਆਪਣੇ ਹੱਥ ਦੇ ਨਾਲ ਗਊ ਮਾਤਾ ਨੂੰ ਉਹ ਪੇੜੇ ਖਵਾ ਰਹੇ ਨੇ।
ਹੂੰ ਜੀ। ਹੂੰ
ਠੀਕ ਹੈ ਜੀ। ਫਿਰ ਉਹ ਗਏ ਨੇ ਕਿਸੇ ਧਾਰਮਿਕ ਸਥਾਨ ਦੇ ਉੱਤੇ, ਸ਼ਾਇਦ ਗੁਰਦੁਆਰਾ ਸਾਹਿਬ ਹੈ, ਉੱਥੇ ਉਹ ਬਰਤਨ ਜਿਹੜੇ ਹੈਗੇ ਆ, ਭਾਂਡੇ ਸਾਫ਼ ਕਰਨ ਦੀ ਜਿਹੜੀ ਹੈਗੀ ਆ ਉਹ ਸੇਵਾ ਉੱਥੇ ਨਿਭਾ ਰਹੇ ਹੈ।
ਹੂੰ ਜੀ।
ਰਾਜਾ ਵੜਿੰਗ ਜੀ ਕਿਤੇ ਗਏ ਨੇ, ਜਾਂਦੇ ਨੇ ਔਰ ਰਾਹ 'ਚ ਇੱਕ ਗੰਨੇ ਦੇ ਜੂਸ ਵਾਲੀ ਰੇਹੜੀ ਹੈਗੀ ਆ, ਤੇ ਉੱਥੇ ਉਹ ਕਹਿੰਦਾ ਵੀ ਭਾਈ ਗੰਨੇ ਦਾ ਜੂਸ ਪਿਆ, ਤੇ ਆਪ ਹੀ ਉਹ ਨਿੰਬੂ ਕੱਟ ਕੇ ਤੇ ਪਾਉਂਦੇ ਦਾ ਆਪ ਬਣਾਉਂਦੇ ਨੇ।
ਹੂੰ
ਉਸ ਤੋਂ ਬਾਅਦ ਉਹਨਾਂ ਦੀ ਉਹ ਵੀਡੀਓ ਬਣਾ ਕੇ ਲੋਕਾਂ ਨੂੰ ਭੇਜੀ ਜਾਂਦੀ ਹੈ। ਇਹ ਕੀ ਹੈਗਾ? ਇਹਨੂੰ ਪਰਸੈਪਸ਼ਨ ਕਹਿੰਦੇ ਨੇ। ਕੀ ਰਾਜਾ ਵੜਿੰਗ ਜੀ ਜਿਹੜੇ ਹੈ ਉਹ ਬਹੁਤ ਗਊ ਭਗਤ ਹੈਗੇ ਨੇ?
ਹੂੰ
ਦਿਖਾਓ ਮੈਨੂੰ ਪਹਿਲਾਂ ਕਿੱਥੇ ਕਿਹੜੀ ਗਊ ਭਗਤੀ ਉਹਨਾਂ ਨੇ ਕੀਤੀ ਹੈਗੀ।
ਹੂੰ
ਠੀਕ ਹੈ ਜੀ, ਕੀ ਸੇਵਾ ਕੀਤੀ ਉਹਨਾਂ ਨੇ? ਆ ਜਿਹੜੀਆਂ ਵਿਚਾਰੀਆਂ ਗਊਆਂ ਜਿਹੜੀਆਂ ਸੜਕਾਂ ਤੇ ਛੱਡੀਆਂ, ਇਹਦੇ ਲਈ ਰਾਜਾ ਵੜਿੰਗ ਜੀ ਨੇ ਕੀ ਕੀਤਾ ਹੈਗਾ? MLA ਰਹੇ ਨੇ ਉਹ ਕਦੀ।
ਹੂੰ ਪਰ ਇਹ ਤਾਂ ਜਿਹੜੇ ਅਜਿਹੇ ਟ੍ਰਿਕਸ ਨੇ ਤਾਂ ਹਰ ਇੱਕ ਲੀਡਰ ਕਰਦਾ ਨਾ। ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਵੀ ਗੁਰੂ ਘਰ 'ਚ ਜਾਂਦੇ ਨੇ। ਹੂੰ
ਮੈਂ ਇਹ ਜਿਹੜੀ ਗੱਲ ਕਰ ਰਿਹਾ, ਇਹ ਇੱਕ ਸੰਕੇਤਾਤਮਕ ਕਰ ਰਿਹਾ। ਮੈਂ ਇਕੱਲੇ ਇਹ ਨਹੀਂ ਵੀ ਰਾਜਾ ਵੜਿੰਗ ਨਹੀਂ ਏਦਾਂ ਕਰਦਾ, ਬਾਕੀ ਨਹੀਂ ਕਰਦੇ, ਸਾਰੇ ਏਦਾਂ ਕਰਦੇ।
ਹੂੰ ਹੂੰ
ਮੈਂ ਗੱਲ ਕਰ ਰਿਹਾ ਸੀ ਇੱਕ ਮਿਸਾਲ ਦੇ ਨਾਲ ਦੇ ਕੇ ਮੈਂ ਇਸ ਗੱਲ ਇਹ ਸਮਝਾਉਣ ਦਾ ਯਤਨ ਕਰ ਰਿਹਾ ਸੀਗਾ ਕਿ ਵੀ ਇਹ ਪਰਸੈਪਸ਼ਨ ਹੈ, ਇਹੋ ਜਿਹਾ ਪਰਸੈਪਸ਼ਨ, ਅਸਲੀਅਤ ਹੈ ਨਹੀਂ।
ਹੂੰ ਜੀ।
ਠੀਕ ਹੈ ਜੀ। ਤਾਂ ਇਸੇ ਕਰਕੇ ਔਰ ਬਹੁਤ ਸਾਰੇ ਲੋਕ ਜਿਹੜੇ ਸਾਡੀ ਰਹੇ ਕੀ ਉਹ ਸਾਰੇ ਐਂ ਕਰੀ ਜਾਂਦੇ ਨੇ, ਸਾਡੇ ਕੋਲ ਆਪਸ਼ਨ ਹੀ ਕੋਈ ਨਹੀਂ।
ਹੂੰ
ਇਸ ਕਰਕੇ ਅਸੀਂ ਉਹ ਕਹਿੰਦੇ ਹੁੰਦੇ ਆ ਕਿ ਵੀ ਜਿੰਨੇ ਵੀ ਸਾਡੇ ਕੋਲ ਅਵੇਲੇਬਲ ਆਪਸ਼ਨ ਹੈਗੇ ਨੇ ਵੀ ਕਿਹਨੂੰ ਵੋਟ ਪਾਈਏ ਪਾਰਟੀ, ਉਹ ਕਹਿੰਦੇ ਵੀ ਭੜੀ ਜਿਹੜੀ ਸਭ ਤੋਂ ਘੱਟ ਮਾੜੀ ਹੈ ਉਹਨੂੰ ਪਾ ਦਿਓ, ਤੇ ਜਿਹੜਾ ਸਭ ਤੋਂ ਘੱਟ ਮਾੜਾ ਕੈਂਡੀਡੇਟ ਉਹਨੂੰ ਪਾ ਦਿਓ।
ਹੂੰ
ਸੱਚੀ ਸੁੱਚੀ ਰਾਜਨੀਤੀ ਕਿਹੜੀ ਹੁੰਦੀ ਹੈਗੀ? ਲੋਕ ਪੱਖੀ ਰਾਜਨੀਤੀ ਦਿਖਾਓ ਮੈਨੂੰ ਕਿੱਥੇ ਹੋ ਰਹੀ ਹੈਗੀ। ਠੀਕ ਹੈ, ਇੱਥੇ ਤਾਂ ਵੋਟ ਬੈਂਕ ਦੀ ਰਾਜਨੀਤੀ ਹੈ ਵੀ ਆਹ ਵੋਟਾਂ 'ਚ ਐ ਕਰਤਾ, ਚਾਹੇ ਉਹ ਸਹੀ ਹੋਵੇ, ਲੇਕਿਨ ਬਈ ਆਹ ਭਾਈਚਾਰਾ ਜਿਹੜਾ ਨਾਰਾਜ਼ ਹੋ ਜੂ।
ਹੂੰ
ਅੱਛਾ, ਉਹ ਭਾਈਚਾਰੇ ਵੀ ਇਹੋ ਜਿਹੇ ਬਣ ਗਏ ਅੱਜ ਕੱਲ੍ਹ, ਹਾਂਜੀ, ਉਹ ਵੀ ਇਸ ਚੀਜ਼ ਦਾ ਫਾਇਦਾ ਚੱਕਦੇ ਹੈਗੇ ਵੀ ਇੱਕ ਬੰਦੇ ਨੇ ਕੋਈ ਮਾੜਾ ਕੰਮ ਕੀਤਾ, ਉਹਦੇ ਤੇ ਜੇ ਕੋਈ ਐਕਸ਼ਨ ਲਿਆ ਗਿਆ ਤਾਂ ਉਹ ਸਾਰੇ ਇਕੱਠੇ ਹੋ ਗਏ ਜੀ ਸਾਡੇ ਭਾਈਚਾਰੇ ਤੇ ਹਮਲਾ ਬੋਲਤਾ।
ਹੂੰ ਜੀ। ਹੂੰ ਹੂੰ
ਸੋ ਇਹ ਇੱਕ ਬਹੁਤ ਮੰਦਭਾਗੀ ਜਿਹੜੀ ਹੈ ਸਥਿਤੀ। ਤੁਸੀਂ ਚੋਣਾਂ ਨੂੰ ਲੈ ਕੇ ਜਿਹੜੀ ਹੈ ਸਪੈਸੀਫਿਕ ਤਾਂ ਇੱਕ ਜਨਰਲ ਗੱਲਾਂ ਹੋ ਗਈਆਂ, ਚੋਣਾਂ ਨੂੰ ਲੈ ਕੇ ਕੋਈ ਸਵਾਲ ਹੈ ਤਾਂ ਉਹ ਜ਼ਰੂਰ ਤੁਸੀਂ ਪੁੱਛ ਸਕਦੇ ਹੋ ਜੀ।
ਜੀ, ਇੱਕ ਜਿਵੇਂ ਯੋਗੀ ਆਦਿੱਤਿਆਨਾਥ ਨੂੰ, ਯੂਪੀ ਸੀਐਮ ਨੂੰ ਜਿਹੜਾ ਪੰਜਾਬ 'ਚ ਲਿਆ ਕੇ ਪ੍ਰਚਾਰ ਕਰਾਉਣਾ, ਇੱਕ ਜਿਹੜਾ ਕਾਰਡ ਵੀ BJP ਖੇਡ ਰਹੀ ਹੈ, ਕਿਉਂਕਿ ਲੁਧਿਆਣਾ ਸਭ ਨੂੰ ਪਤਾ ਕਿ ਜਿਹੜਾ ਇੱਕ ਇੰਡਸਟਰੀ ਏਰੀਆ ਤੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਸ ਇਲਾਕੇ ਦੇ ਅੰਦਰ ਪ੍ਰਵਾਸੀ ਬੈਠੇ ਹੋਏ ਨੇ, ਉਹਦਾ ਵੀ ਕਿਤੇ ਨਾ ਕਿਤੇ ਫਰਕ ਪਊਗਾ।
ਕੱਲੇ ਜ਼ਰੂਰ ਪਊਗਾ, ਲੇਕਿਨ ਕੱਲੇ ਪ੍ਰਵਾਸੀਆਂ ਦੇ ਕਰਕੇ ਨਹੀਂ ਆਏ ਇੱਥੇ।
ਹੂੰ
ਪ੍ਰਵਾਸੀ ਹੈਗੇ ਆਏ ਨੇ ਯੂਪੀ ਦੇ, ਔਰ ਕੋਈ ਬੰਦਾ ਕਿਤੇ ਵੀ ਜਾ ਰਿਹਾ, ਪ੍ਰਵਾਸੀ ਅੱਜ ਦੇ ਥੋੜੀ ਨਹੀਂ ਹੈਗੇ।
ਹੂੰ
ਪੰਜਾਬ ਦੇ ਵਿੱਚ ਲੁਧਿਆਣੇ ਦੀ ਜਿਹੜਾ ਉਦਯੋਗ ਇੰਡਸਟਰੀ ਹੈਗੀ ਹੈ, ਉਹ ਤਾਂ ਅੱਧੀ ਸਦੀ ਤੋਂ ਪੁਰਾਣੀ ਹੈਗੀ ਹੈ। ਇੱਥੋਂ ਦੇ ਕਾਰੀਗਰ, ਜਿਹੜੀ ਟੈਕਸਟਾਈਲ ਹੌਜ਼ਰੀ ਹੈ, ਇੱਥੇ ਯੂਪੀ ਦੇ ਜਿਹੜੇ ਮੁਸਲਮਾਨ ਕਾਰੀਗਰ ਹੈਗੇ ਨੇ, ਠੀਕ ਹੈ, ਜਿਹੜੇ ਇਤਿਹਾਸਕ ਤੌਰ ਤੇ, ਰਵਾਇਤੀ ਤੌਰ ਤੇ ਜਿਨ੍ਹਾਂ ਕੋਲ ਇਹ ਹੁਨਰ ਹੈਗਾ, ਉਹ ਇਹੀ ਕੰਮ ਉਹਨਾਂ ਨੇ ਲੁਧਿਆਣੇ ਚ ਆ ਕੇ ਕੀਤਾ, ਹਾਜ਼ਰੀ ਚ ਕੱਪੜੇ ਦਾ ਕੰਮ ਜਿਹੜਾ ਹੈਗਾ।
ਜੀ ਹੂੰ
ਜਿਹੜੇ ਬਿਹਾਰ ਦੇ ਹੈਗੇ ਉਹ ਆ ਕੇ ਇੱਥੇ ਉਸਾਰੀ ਜਿਹੜੀ ਕੰਸਟਰਕਸ਼ਨ ਆ ਉਹਦਾ ਕੰਮ ਕਰ ਰਹੇ ਹੈਗੇ। ਤੁਸੀਂ ਦੇਖਿਆ ਹੋਵੇ, ਅੱਜ ਮੈਨੂੰ ਦਿਖਾਓ ਵੀ ਜਿੰਨੇ ਸੈਲੂਨ ਬਣੇ ਹੋਏ ਨੇ ਸਾਡੇ, ਬਾਰਬਰ ਹੇਅਰ ਕਟਿੰਗ ਦਾ ਦੁਕਾਨ, ਉਹ ਸਾਰੇ ਦੇ ਸਾਰੇ ਮੁਸਲਮਾਨ ਭਾਈਚਾਰੇ, ਤਕਰੀਬਨ ਬਹੁਤ ਗਿਣਤੀ ਜਿਹੜੀ ਮੁਸਲਮਾਨ ਭਾਈਚਾਰੇ ਦੀ ਪੰਜਾਬ ਦੇ ਵਿੱਚ ਹੈਗੀ, ਜਾਂ ਬਾਕੀ ਦੇ ਥਾਵਾਂ ਤੇ ਵੀ ਹੈਗੀ।
ਹੂੰ
ਸੋ ਇਹ ਜਿਹੜਾ ਆਉਣਾ ਜਾਣਾ ਸਾਡੇ ਲੋਕ ਉਧਰ ਇੱਧਰ, ਇਹ ਹੁੰਦਾ ਜਦੋਂ ਕਾਮਨ ਮਾਰਕੀਟ ਹੁੰਦੀ ਹੈ ਨਾ।
ਜੀ।
ਭਾਰਤ ਇੱਕ ਕਾਮਨ ਮਾਰਕੀਟ ਹੈ, ਕੋਈ ਬੰਦਾ ਕਿਤੇ ਵੀ ਜਾਂਦਾ।
ਪਰ ਇਸ ਵਕਤ ਰਾਜੂ ਜੀ, ਇਸ ਵਕਤ ਇਹ ਗੱਲ ਕਹੀ ਜਾ ਰਹੀ ਹੈ ਨਾ, ਕਹਿੰਦੇ ਜਿਹੜੀ ਪ੍ਰਵਾਸੀਆਂ ਦੀ ਵੋਟ ਆ ਉਹ ਪੰਜਾਬ ਦੇ ਅੰਦਰ ਵੱਧਦੀ ਜਾ ਰਹੀ ਹੈ ਤੇ ਜਿਹੜੀ ਸਰਕਾਰ BJP ਆ ਉਹ ਉਹਦੇ ਤਰਜ਼ ਦੇ ਉੱਤੇ ਆਪਣੀ ਸਰਕਾਰ ਬਣਾਊਗੀ।
ਉਹ ਏਦਾਂ ਇੰਨੀ ਵੋਟ ਨਹੀਂ ਹੈਗੀ ਵੀ ਉਹਦੇ ਤੇ ਸਰਕਾਰ ਬਣ ਜੇ। ਇਹ ਤਾਂ ਐਵੇਂ ਫਾਲਤੂ ਦੀਆਂ ਗੱਲਾਂ ਹੈ, ਲੋਕੀ ਵੀ ਆਪਣੇ ਚਲਾਈ ਜਾਂਦੇ ਹੈਗੇ, ਜਿਹੜਾ ਸੂਰਬਾ ਖਾਸ ਕਰਕੇ ਆਪੋਜੀਸ਼ਨ ਵਾਲੇ, ਠੀਕ ਹੈ ਜੀ, ਇਹੀ ਅਕਾਲੀ ਦਲ ਵਾਲੇ ਹੁਣ BJP ਨੂੰ ਕਹੀ ਜਾਂਦੇ ਹੈਗੇ ਨੇ, ਠੀਕ ਹੈ, ਪਹਿਲਾਂ ਤਾਂ ਇਕੱਠੇ ਸੀਗੇ।
ਹੂੰ ਹੂੰ
ਤਾਂ ਗੱਲ ਇਹ ਨਹੀਂ ਹੈਗੀ। ਦੂਜੀ ਵੱਡੀ ਗੱਲ ਹੈ ਕਿ ਜਿਹੜੀ ਗੱਲ ਉਹਨਾਂ ਨੇ ਇੱਕ ਆਪਣੀ ਇੱਕ ਪਛਾਣ ਬਣਾ ਲਈ ਕਿ ਜੀ ਮੈਂ ਕਾਨੂੰਨ ਤੇ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਹੈ ਉਹ ਯੂਪੀ ਦੇ ਵਿੱਚ ਬੜੀ ਉਹਦੇ ਚ ਸੁਧਾਰ ਆਇਆ ਜਦੋਂ ਦੇ ਯੋਗੀ ਆਦਿੱਤਿਆਨਾਥ ਆਏ ਨੇ। ਬੜੇ ਉਹਨਾਂ ਨੇ ਗੈਂਗਸਟਰਾਂ ਦੇ ਖਿਲਾਫ, ਦੂਜਿਆਂ ਦੇ ਖਿਲਾਫ ਉਹਨਾਂ ਨੇ ਕੀਤਾ, ਅੱਜ ਜਿਹੜੇ ਬਿਲਡਿੰਗ ਮਾਫੀਆ ਇਹਨਾਂ ਦੇ ਖਿਲਾਫ ਕੀਤਾ ਕੰਮ ਜਿਹੜਾ ਹੈਗਾ।
ਹੂੰ
ਸੋ ਇਸ ਤਰੀਕੇ ਦਾ, ਸੋ ਇਹਦਾ ਨਾ ਸਿਰਫ ਪ੍ਰਵਾਸੀ ਬਲਕਿ ਜਿਹੜਾ ਕਾਰੋਬਾਰੀ ਵਰਗ ਹੈਗਾ ਪੰਜਾਬ ਦਾ, ਲੁਧਿਆਣੇ ਦਾ ਜਿਹੜਾ ਕਾਰੋਬਾਰੀ ਬਿਜ਼ਨਸਮੈਨ ਹੈ, ਇੰਡਸਟਰੀ ਵਾਲੇ ਉਦਯੋਗਪਤੀ ਹੈਗੇ ਆ, ਤੇ ਜਾਂ ਫਿਰ ਜਲੰਧਰ ਦੇ, ਅੰਮ੍ਰਿਤਸਰ, ਜਿੰਨੇ ਪੰਜਾਬ ਦੇ ਵੱਡੇ ਸ਼ਹਿਰ, ਉਹਨਾਂ ਦੇ ਜਿਹੜੇ ਕਾਰੋਬਾਰੀ ਵਰਗ ਹੈਗਾ ਉਹ ਵੀ ਆਪਣਾ ਇੱਕ ਵੱਡਾ ਵੋਟ ਬੈਂਕ ਹੈਗਾ ਉਹਨਾਂ ਦਾ।
ਹੂੰ
ਨਾ ਸਿਰਫ ਵੋਟ ਬੈਂਕ ਹੈ ਬਲਕਿ ਉਹ ਧਨ ਜਿਹੜਾ ਹੈਗਾ ਉਹ ਵੀ ਮੁਹੱਈਆ ਕਰਾਉਂਦੇ ਨੇ, ਫੰਡਿੰਗ ਵੀ ਕਰਦੇ ਨੇ, ਪੈਸੇ ਵੀ ਦਿੰਦੇ ਨੇ, ਸਾਰੀਆਂ ਪਾਰਟੀਆਂ ਨੂੰ ਦਿੰਦੇ ਨੇ, ਠੀਕ ਹੈ।
ਜੀ ਹੂੰ
ਤਾਂ ਉਹਨਾਂ ਨੂੰ ਵੀ ਬੈਨੀਫਿਟ। ਔਰ ਪੰਜਾਬ ਦੇ ਵਿੱਚ ਜਿਹੜਾ ਅਮਨ ਕਾਨੂੰਨ ਦੀ ਗੱਲ ਹੈ, ਜੇ ਯੋਗੀ ਆਦਿੱਤਿਆਨਾਥ ਅਮਨ ਕਾਨੂੰਨ ਦੀ ਗੱਲ ਕਰਦੇ ਹੈਗੇ ਨੇ, ਅਮਨ ਕਾਨੂੰਨ ਤਾਂ ਰਾਜਦੀਪ ਤੁਹਾਡਾ ਤੇ ਮੇਰਾ ਵੀ ਤਾਂ ਸਰੋਕਾਰ ਹੈਗਾ ਨਾ ਕਿ ਅਸੀਂ ਸਾਰੇ ਚਾਹੁੰਦੇ ਅਮਨ ਕਾਨੂੰਨ ਹੋਵੇ, ਫਿਰੌਤੀਆਂ ਨਾ ਹੋਣ, ਸ਼ਰੇਆਮ ਜਿਹੜੀ ਗੋਲੀਬਾਰੀ ਜਿਹੜੀ ਉਹ ਨਾ ਹੋਵੇ, ਹੈ।
ਹੂੰ ਜੀ ਜੀ ਹੂੰ
ਸਿੱਧੂ ਮੂਸੇਵਾਲੇ ਦੇ ਜਿਹੜਾ ਕਤਲ ਹੋਇਆ, ਉਹ ਜਿਹੜਾ ਗੈਂਗਸਟਰਵਾਦ ਹੈਗਾ, ਉਹ ਤੁਸੀਂ ਦੇਖੋ ਇਹਦਾ ਅਸਰ ਹੋਇਆ ਕਿ ਲੋਕਾਂ 'ਚ ਇੱਕ ਖੌਫ ਡਰ ਦੀ ਭਾਵਨਾ ਤਾਂ ਹੈ ਹੀ ਹੈ।
ਹੂੰ
ਕਿੰਨੇ ਕਤਲ ਹੋਏ ਹੈਗੇ ਉਦੋਂ ਬਾਅਦ ਪੰਜਾਬ ਦੇ ਵਿੱਚ, ਦਿਨ ਦਿਹਾੜੇ ਗੋਲੀ ਮਾਰਤੀ ਜੀ, ਦਿਨ ਦਿਹਾੜੇ ਆਹ ਕਰਤਾ, ਦਿਨ ਦਿਹਾੜੇ ਚੋਰੀ ਹੋ ਗਈ, ਲੁੱਟ ਹੋ ਗਈ, ਏਦਾਂ ਦਾ ਇੱਕ ਮਾਹੌਲ।
ਜੀ
ਤੇ ਜਦੋਂ ਇਹੋ ਜਿਹੀਆਂ ਘਟਨਾਵਾਂ ਹੋਣ ਥੋੜੀਆਂ, ਲੇਕਿਨ ਪ੍ਰਭਾਵ ਤਾਂ ਬੜਾ ਵੱਡਾ ਬਣਦਾ ਹੀ ਹੈਗਾ ਨਾ, ਕਿਉਂਕਿ ਦੂਜੀਆਂ ਪਾਰਟੀਆਂ ਦੇਖੋ, ਵਿਰੋਧੀ ਪਾਰਟੀਆਂ ਨੇ, ਜਦੋਂ ਦੀ ਆਮ ਆਦਮੀ ਪਾਰਟੀ, ਉਹਨਾਂ ਨੇ ਸਿੱਧਾ ਹੀ ਇਹਨਾਂ ਨੂੰ ਲਾਅ ਐਂਡ ਆਰਡਰ ਤੇ ਘੇਰਨਾ ਸ਼ੁਰੂ ਕਰ ਦਿੱਤਾ।
ਜੀ
ਹਾਲਾਂਕਿ ਉਹ ਭੁੱਲ ਜਾਂਦੇ ਹੈਗੇ ਨੇ ਕਿ ਵੀ ਜਦੋਂ ਅਸੀਂ ਸੀਗੇ ਉਦੋਂ ਲਾਅ ਐਂਡ ਆਰਡਰ ਕਿੱਦਾਂ ਦਾ ਸੀਗਾ। ਤਾਂ ਉਸ ਦੇ ਚੱਲਦੇ ਪੰਜਾਬ ਜਿਹੜਾ ਹੈਗਾ ਔਰ ਖਾਸ ਕਰਕੇ ਜਿਹੜਾ ਅੱਤਵਾਦ ਦਾ ਹੈਗਾ, ਪੰਜਾਬ ਇੱਕ ਕਾਲੇ ਦੌਰ ਚੋਂ ਨਿਕਲਿਆ ਹੈਗਾ। ਪੰਜਾਬ ਦੇ ਲੋਕ ਕਦੀ ਨਹੀਂ ਚਾਹਣਗੇ ਕਿ ਉਹ ਸਥਿਤੀ ਆਵੇ, ਔਰ ਜਿਹੜੀ ਵੀ ਪਾਰਟੀ ਲੱਗੂਗੀ, ਜਿਹੜੀ ਵੀ ਪਾਰਟੀ ਦੀ ਸਰਕਾਰ ਉਹ ਲੱਗੂਗੀ ਕਿ ਉਹ ਸਥਿਤੀ ਸੰਭਾਲਣ 'ਚ ਕਾਮਯਾਬ ਨਹੀਂ ਹੈਗੀ, ਤਾਂ ਪਾਰਟੀ ਲੋਕ ਜਿਹੜੇ ਹੈਗੇ ਉਹਨੂੰ ਜਿਹੜਾ ਵੋਟ ਨਹੀਂ ਪਾਉਣਗੇ।
ਜੀ।
ਉੱਥੇ ਆ ਕੇ BJP ਨੂੰ ਲੱਗਦਾ ਹੈਗਾ ਕਿ ਵੀ ਇਸ ਮੁੱਦੇ ਦੇ ਉੱਤੇ ਅਸੀਂ ਜਿਹੜਾ ਹੈਗਾ ਪੰਜਾਬ ਦੇ ਵਿੱਚ ਲੋਕਾਂ 'ਚ ਆਪਣੀ ਇੱਕ ਪੈਠ ਜਿਹੜੀ ਹੈਗੀ ਉਹ ਬਣਾ ਸਕਦੇ, ਉਹਨਾਂ ਨੂੰ ਲੱਗਦਾ ਹੈਗਾ। ਲੇਕਿਨ ਲੋਕਾਂ ਨੇ ਕਿੰਨਾ ਕੁ ਉਹਨਾਂ ਦੀ ਇਸ ਗੱਲ ਦਾ ਅਸਰ ਜਿਹੜਾ ਹੈਗਾ ਧਾਰਿਆ ਹੈਗਾ, ਉਹ ਪਤਾ ਤਾਂ ਲੱਗੂਗਾ ਜਦੋਂ ਵੋਟਾਂ ਪੈਣਗੀਆਂ, ਨਤੀਜੇ ਸਾਹਮਣੇ ਆਉਣਗੇ, ਪਤਾ ਲੱਗੂਗਾ ਕਿ ਯੋਗੀ ਆਦਿੱਤਿਆਨਾਥ ਨੇ ਜੋ ਕਿਹਾ ਸੀਗਾ, ਪੰਜਾਬ ਦੇ ਕਿੰਨੇ ਕੁ ਲੋਕਾਂ ਨੇ ਉਹਦੀ ਹਾਮੀ ਭਰੀ ਆ, ਉਹਨਾਂ ਦੇ ਹੱਕ ਦੇ ਵਿੱਚ ਆਪਣਾ ਫਤਵਾ ਜਿਹੜਾ ਹੈਗਾ ਉਹ ਦਿੱਤਾ ਹੈਗਾ। ਸੋ ਇਹ ਇੱਕ ਚੁਣਾਵੀ ਮੁੱਦਾ ਹੁੰਦਾ, ਚੋਣ ਦਾ ਮੁੱਦਾ ਹਰ ਵੇਲੇ, ਲੇਕਿਨ ਅਮਨ ਕਾਨੂੰਨ ਜਿਹੜਾ ਹੈਗਾ ਉਹ ਹਮੇਸ਼ਾ ਹੀ ਮੁੱਦਾ ਰਹਿੰਦਾ, ਖਾਸ ਕਰਕੇ ਕਿਉਂਕਿ ਪੰਜਾਬ ਇੱਕ ਬਾਰਡਰ ਸਟੇਟ ਹੈਗੀ ਹੈ, ਔਰ ਖਾਸ ਕਰਕੇ ਨਸ਼ੇ ਦਾ ਜਿਹੜਾ ਇੱਥੇ ਕਾਰੋਬਾਰ ਹੈਗਾ ਜੀ, ਇੱਕ ਇਹੋ ਜਿਹਾ ਅਪਰਾਧ ਹੈਗਾ ਜਿਹੜਾ ਗੈਂਗਸਟਰਿਜ਼ਮ, ਅੱਤਵਾਦ, ਉਹਦੇ ਨਾਲ ਵੀ ਇੱਕ ਟਰਮ ਹੈਗੀ ਆ ਪੂਰੇ ਦੁਨੀਆ 'ਚ ਪ੍ਰਚਲਿਤ, ਉਹਨੂੰ ਕਹਿੰਦੇ ਨਾਰਕੋ ਟੈਰਰਿਜ਼ਮ।
ਜੀ।
ਨਾਰਕੋ ਮੀਨਸ ਨਸ਼ਿਆਂ ਦਾ ਜਿਹੜਾ ਧੰਦਾ ਹੈਗਾ, ਜਿਹੜੇ ਬਹੁਤ ਮਹਿੰਗੇ ਨਸ਼ੇ ਜਿਹੜੇ ਹੈਗੇ, ਜਿਹਦੇ 'ਚ ਤੁਸੀਂ ਜਿਹਨੂੰ ਆਪਾਂ ਚਿੱਟਾ ਕਹਿੰਦੇ ਆ, ਹੈਰੋਇਨ ਹੈ, ਕੋਕੀਨ ਹੈਗੀ ਹੈ ਜੀ, ਉਹ ਸਾਰੇ ਪੂਰੀ ਦੁਨੀਆ ਦੇ ਵਿੱਚ ਹੁੰਦਾ। ਔਰ ਉਹਦੇ ਨਾਲ ਜਿਹੜਾ ਹੈਗਾ ਇੱਕ ਨੁਕਸਾਨ ਤਾਂ ਹੁੰਦਾ ਹੀ ਹੈਗਾ ਆਪਣਾ ਸਮਾਜਿਕ ਤੌਰ ਦੇ ਉੱਤੇ, ਇੱਕ ਜਿਹੜੀ ਖਾਸ ਕਰਕੇ ਜਿਹੜਾ ਨੌਜਵਾਨ ਵਰਗ ਹੈਗਾ, ਠੀਕ ਹੈ ਜੀ, ਪਰ ਉਹਦੇ ਨਾਲ ਨਾਲ ਜਿਹੜੀ ਹਿੰਸਾ ਦਾ ਇੱਕ ਪਹਿਲੂ ਜੁੜ ਜਾਂਦਾ ਹੈਗਾ ਕਿ ਉਹਦੇ ਪਿੱਛੇ, ਕਿਉਂਕਿ ਉਹਦੇ 'ਚ ਇੰਨਾ ਪੈਸਾ ਲੱਗਿਆ ਹੋਇਆ, ਉਹਦੇ ਵਿੱਚ ਇੰਨਾ ਮੁਨਾਫਾ ਹੈਗਾ ਵੀ ਜਿੱਥੇ ਆਪਸ ਦੇ ਵਿੱਚ ਲੱਗਦਾ ਵੀ ਸਾਡਾ ਨੁਕਸਾਨ ਹੋ ਰਿਹਾ ਹੈਗਾ, ਉਹ ਬੰਦਾ ਮਰਨ ਤੀਕਰ ਜਾਂਦੇ, ਉਹਨਾਂ ਕੋਲੇ ਹਥਿਆਰ ਨੇ, ਉਹ ਗੈਂਗਸਟਰਾਂ ਦਾ ਦੂਜਿਆਂ ਦਾ ਉਹ ਫਾਇਦਾ ਚੁੱਕਦੇ ਨੇ। ਸੋ ਇਹ ਸਾਰੀਆਂ ਗੱਲਾਂ ਮਿਲਾ ਕੇ ਇੱਕ ਡਰ ਤੇ ਭੈ ਦਾ ਜਿਹੜਾ ਮਾਹੌਲ ਹੈ ਉਹ ਉਸਾਰਦੀਆਂ ਨੇ। ਔਰ ਪੰਜਾਬ ਜਿਹੜਾ ਹੈਗਾ ਉਹ ਕਦੀ ਨਹੀਂ ਚਾਹੂਗਾ ਕਿ ਇਹ ਡਰ ਤੇ ਭੈ ਦਾ ਮਾਹੌਲ ਜਿਹੜਾ, ਜਿਹਦੇ 'ਚ ਉਹ ਬਹੁਤ ਕੁਰਬਾਨੀਆਂ ਦੇ ਕੇ ਬੜਾ ਲੋਕਾਂ ਦਾ ਖੂਨ ਡੁੱਲਿਆ, ਉਹਦੇ 'ਚ ਨਿਕਲ ਕੇ ਅਸੀਂ ਇੱਥੇ ਪਹੁੰਚੇ ਹੈਗੇ, ਠੀਕ ਹੈ। ਇਸ ਕਰਕੇ ਅਮਨ ਕਾਨੂੰਨ ਜਿਹੜਾ ਹੈਗਾ ਇਹ ਇੱਕ ਪ੍ਰਾਇਮਰੀ ਮੁੱਦਾ ਜਾਂ ਮੇਰੀ ਸਮਝ ਦੇ ਮੁਤਾਬਕ ਸਭ ਤੋਂ ਪ੍ਰਮੁੱਖ ਮੁੱਦਾ ਜਿਹੜਾ ਹੈਗਾ ਉਹ ਅਮਨ ਕਾਨੂੰਨ। ਆਹ ਨੌਕਰੀ, ਆਰਥਿਕਤਾ, ਜਿਹੜੇ ਪੰਜਾਬੀ ਬੰਦੇ ਆ ਨਾ, ਪੰਜਾਬੀਆਂ ਨੂੰ ਆਰਥਿਕਤਾ ਨਾ, ਅਸੀਂ ਤਾਂ ਜਿੱਥੇ ਵੀ ਜਾਂਦੇ ਹੈਗੇ ਅਸੀਂ ਤਾਂ ਰੁਜ਼ਗਾਰ ਦੇ ਸਾਧਨ ਪੈਦਾ ਹੀ ਕਰ ਲੈਣੇ ਹੈਗੇ। ਜ਼ਰੂਰੀ ਨਹੀਂ ਕਿ ਸਰਕਾਰੀ ਨੌਕਰੀ ਮਿਲੂਗੀ, ਨਹੀਂ ਤਾਂ ਅਸੀਂ ਭੁੱਖੇ ਮਰ ਜਾਂਗੇ, ਠੀਕ ਹੈ ਨਾ। ਇਸ ਵਿੱਚ ਤਾਂ ਪੰਜਾਬੀ ਪੂਰੀ ਦੁਨੀਆ 'ਚ ਫੈਲ ਗਏ ਔਰ ਉੱਥੇ ਜਾ ਕੇ ਮੱਲਾਂ ਮਾਰੀਆਂ ਨੇ ਲੇਕਿਨ ਸਵਾਲ ਉਹ ਕਹਿੰਦੇ ਆ ਵੀ ਰੋਟੀ ਪਾਣੀ ਤਾਂ ਕੋਈ ਨਹੀਂ, ਅਸੀਂ ਰੁਜ਼ਗਾਰ ਤਾਂ ਕਰ ਲਾਂਗੇ ਪੈਦਾ, ਤੁਸੀਂ ਨਾ ਦਿਓ ਨੌਕਰੀਆਂ।
ਜੀ।
ਪਰ ਆਹ ਅਮਨ ਕਾਨੂੰਨ ਜਿਹੜਾ ਹੈਗਾ, ਬੰਦਾ ਘਰੋਂ ਨਿਕਲਦਾ ਹੈਗਾ, ਉਹਨੂੰ ਇਹ ਹੋਣਾ ਚਾਹੀਦਾ ਉਹਦੇ ਘਰਦਿਆਂ ਨੂੰ, ਉਹਦੇ ਮਾਂ-ਬਾਪ ਨੂੰ, ਉਹਦੇ ਛੋਟੇ ਭੈਣ ਭਰਾਵਾਂ ਨੂੰ, ਬੰਦਾ ਜਾਂਦਾ ਉਹਦੀ ਪਤਨੀ ਨੂੰ, ਬੱਚਿਆਂ ਨੂੰ, ਕਿ ਬੰਦਾ ਘਰੇ ਜਿਹੜਾ ਉਹ ਸਲਾਮਤੀ ਦੇ ਨਾਲ ਵਾਪਸ ਆਵੇ। ਤਾਂ ਇਹ ਸਭ ਤੋਂ ਬੜਾ ਮੁੱਦਾ ਜਿਹਨੂੰ ਕਿ BJP ਜਿਹੜੀ ਹੈਗੀ ਯੋਗੀ ਆਦਿੱਤਿਆਨਾਥ ਜਿਹੜਾ ਉਹਦੀਆਂ ਰੈਲੀਆਂ, ਉਹਨਾਂ ਨੇ ਆਪਣੀਆਂ ਰੈਲੀਆਂ 'ਚ ਗੱਲ ਹੀ ਕੀਤੀ, ਉਹਨਾਂ ਨੇ ਉਹ ਬੁਲਡੋਜ਼ਰ ਸ਼ਬਦ ਜਿਹੜਾ ਹੈਗਾ ਉਹ ਵਰਤਿਆ। ਉਹਨਾਂ ਨੇ ਕਿਹਾ ਰਵਨੀਤ ਬਿੱਟੂ ਨੂੰ ਬਿਠਾ ਕੇ ਭੇਜੋ, ਮੈਂ ਬੁਲਡੋਜ਼ਰ ਤੇ ਭੇਜ ਦੂੰਗਾ ਉੱਥੋਂ, ਯਾਨੀ ਕਿ ਯੂਪੀ ਤੋਂ।
ਹੂੰ
ਜਾਂ ਕਹਿਣ ਦਾ ਮਤਲਬ ਕਿ ਇੱਥੇ ਕਾਨੂੰਨ ਦੀ ਵਿਵਸਥਾ ਜਿਹੜੀ ਹੈਗੀ ਹੈ ਵਿਗੜੀ ਵਿਵਸਥਾ, ਅਸੀਂ ਉਹਨੂੰ ਜਿਹੜੀ ਦਰੁਸਤ ਉਹ ਕਰ ਲਵਾਂਗੇ। ਤੇ ਇਸ ਮੁੱਦੇ ਦੇ ਉੱਤੇ ਉਹਨਾਂ ਨੇ ਵੋਟਾਂ ਮੰਗੀਆਂ। ਜੀ ਰਾਜੂ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਰਾਜੂ ਜੀ। ਉਮੀਦ ਕਰਦੇ ਹਾਂ ਕਿ ਦਰਸ਼ਕਾਂ ਨੂੰ ਜਿਹੜਾ ਇਹਨਾਂ ਲੀਡਰਾਂ ਦੇ ਵਾਰ-ਵਾਰ ਪੰਜਾਬ ਆਉਣ ਦਾ ਕਾਰਨ ਜਿਹੜਾ ਸਮਝ ਆ ਗਿਆ ਹੋਵੇਗਾ ਤੇ ਲੋਕ ਸਾਡੇ ਜਾਗਰੂਕ ਹੋ ਚੁੱਕੇ ਨੇ, ਸਿਆਣੇ ਨੇ ਤੇ ਉਹਨਾਂ ਨੂੰ ਪਤਾ ਕਿ ਅਸੀਂ 1 ਤਰੀਕ ਨੂੰ ਕਿਹਨੂੰ ਵੋਟ ਪਾਉਣੀ ਹੈ ਤੇ ਕਿਹਨੂੰ ਨਹੀਂ ਪਾਉਣੀ ਹੈ ਤੇ ਕੱਲ੍ਹ ਨੂੰ ਜਿਹੜੀਆਂ ਵੋਟਾਂ ਪਾਉਣ ਲੋਕ ਜਾਣਗੇ। ਤਾਂ ਉਮੀਦ ਕਰਦੇ ਹਾਂ ਕਿ ਜ਼ਰੂਰ ਅੱਜ ਦਾ ਸਾਡਾ ਪ੍ਰੋਗਰਾਮ ਤੁਹਾਨੂੰ ਸਭ ਨੂੰ ਪਸੰਦ ਆਇਆ ਹੋਵੇਗਾ ਤੇ ਬੜੇ ਹੀ ਵਿਸਤਾਰ ਦੇ ਨਾਲ ਸੀਨੀਅਰ ਪੱਤਰਕਾਰ ਰਾਜੂ ਵਿਲੀਅਮ ਜੀ ਨੇ ਤੁਹਾਨੂੰ ਇਹ ਸਾਰਾ ਸਮਝਾਇਆ। ਤੇ ਹੁਣ ਤੁਸੀਂ ਫੈਸਲਾ ਜਦੋਂ ਕਰਨਾ ਵੋਟ ਪਾਉਣ ਦਾ ਤਾਂ ਸੋਚ ਸਮਝ ਕੇ ਕਰਨਾ, ਤੁਸੀਂ ਦੇਖਣਾਗਾ ਕਿ ਤੁਸੀਂ ਕਿਸ ਨੂੰ ਆਪਣਾ ਉਮੀਦਵਾਰ ਚੁਣਨਾ ਹੈ।